ਮਿਲੇ ਆਪਾਂ ਇੱਥੇ ਸੀਗੇ ਪਿੰਡ ਹੀ, ਮੈਂ ਇੱਥੇ ਰਹਿੰਦਾ ਸੀਗਾ, ਕੰਮ ਕੁਮ ਕਰਦਾ ਸੀ ਫੈਕਟਰੀ 'ਚ, ਅਤੇ ਬਸ ਇੱਥੇ ਪਿੰਡ 'ਚ ਹੀ ਆਉਣ ਜਾਣ ਅਤੇ ਉਹਦੇ ਕਰਕੇ ਆਪਾਂ ਮਿਲੇ ਸੀ।
ਹੂੰ ਹੂੰ
ਅਤੇ ਚਲੋ ਇੰਸਟਾ ਤੋਂ ਥੋੜ੍ਹੀ ਜਿਹੀ ਗੱਲ ਅੱਗੇ ਵਧੀ, ਫਿਰ ਕਰਦੇ ਕਰਦੇ ਚਲੋ ਵਿਆਹ ਤੱਕ ਪਹੁੰਚ ਗਏ ਹੌਲੀ ਹੌਲੀ।
ਹੂੰ
ਅਤੇ ਚਲੋ ਥੋੜ੍ਹਾ ਫੈਮਿਲੀ ਦਾ ਹੁੰਦਾ, ਫੈਮਿਲੀ ਨੂੰ ਵੀ ਹੁੰਦਾ ਥੋੜ੍ਹਾ ਵੀ ਸਾਡਾ ਨਿਆਣਾ ਕਿਸੇ ਗਲਤ ਪਾਸੇ ਨਾ ਚੱਲ ਜਾਵੇ ਜਾਂ ਕੁਛ ਇੱਦਾਂ, ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਪਿਆ ਸੀ, ਪਰ ਫਿਰ ਵੀ ਚਲੋ ਰੱਬ ਦੀ ਮਿਹਰ ਨਾਲ ਹੋ ਗਿਆ ਸੀ।
ਬਿਲਕੁਲ। ਹੂੰ ਹੂੰ
ਇੰਸਟਾਗ੍ਰਾਮ ਮਤਲਬ ਕਿ ਸਾਡੇ ਨਾ ਜਿੱਦਾਂ ਮਤਲਬ ਕਿ ਪਹਿਲਾਂ ਜਦੋਂ ਮੈਂ ਇਹਨਾਂ ਦੇ ਘਰੇ ਮੈਰਿਜ ਕਰ ਗਈ ਸੀ, ਮਤਲਬ ਤੁਹਾਨੂੰ ਪਤਾ ਹਾਲਾਤ ਬੰਦੇ ਦੇ ਕਿੱਦਾਂ ਹੁੰਦੇ ਆ।
ਬਿਲਕੁਲ।
ਮੈਂ ਕਦੇ ਵੀ ਇਹਨੂੰ ਕਿਹਾ ਨਹੀਂ ਵੀ ਮੈਨੂੰ ਆਹ ਚਾਹੀਦਾ ਆ, ਵੋ ਚਾਹੀਦਾ।
ਹੂੰ
ਫਿਰ ਨਾ ਮਤਲਬ ਕਿ ਨਾ ਮੈਂ ਨਾ ਇੰਸਟਾਗ੍ਰਾਮ 'ਤੇ ਨਾ ਇੱਕ ਵੀਡੀਓ ਪਾਤੀ ਬੈਠੀ ਬੈਠੀ ਨੇ, ਇਹ ਮੈਨੂੰ ਕਹਿੰਦਾ ਮੈਂ ਬਣਾਉਣੀ ਨਹੀਂ ਹੈਗੀ, ਮੈਂ ਪਾਤੀ।
ਹੂੰ
ਉਹ ਵੀਡੀਓ ਘੱਟ ਤੋਂ ਘੱਟ ਸਵੇਰ ਤੱਕ ਮਿਲੀਅਨ ਤੱਕ ਚੱਲ ਗਈ।
ਕਿਆ ਬਾਤ ਹੈ!
ਉਹ ਤੋਂ ਬਾਅਦ ਅਸੀਂ ਨਾ ਮਤਲਬ ਕਿ ਅਸੀਂ ਕਿਹਾ ਚੱਲ ਵੀਡੀਓ ਪਾ ਕੇ ਦੇਖਦੇ ਹਾਂ ਵੀ ਚੜ੍ਹ ਜੂਗੀ। ਵੀਡੀਓ ਚੜ੍ਹੀ ਗਿਆ, ਚੜ੍ਹੀ ਗਿਆ, ਚੜ੍ਹੀ ਗਿਆ, ਇੱਦਾਂ ਕਰਕੇ ਇੰਸਟਾਗ੍ਰਾਮ ਸਾਡਾ ਮਤਲਬ ਕਿ ਵਧੀਆ,
ਹੂੰ
ਵਧੀਆ।
ਸਾਡੀ ਇਨਕਮ ਵੀ ਆਉਣ ਲੱਗ ਗਈ, ਮਤਲਬ ਕਿ ਬਹੁਤ ਜ਼ਿਆਦਾ ਹੀ ਬਦਲ ਗਿਆ ਆ।
ਹਾਂ।
ਵਿਊ ਲੈਣ ਲਈ ਇੰਨਾ ਕੁ ਗਿਰੇ ਹੋਏ ਆ ਨਾ, ਭਰਾ ਭੈਣ ਨੂੰ ਨਹੀਂ ਛੱਡਦੇ ਹੈਗੇ ਵੀ ਇਹ ਕੀ ਕਰਦੇ ਪਏ ਆ।
ਹੂੰ
ਅਤੇ ਤਾਨੀਆ ਦੀ ਮੈਰਿਜ ਸੀ, ਬਹੁਤ ਸਾਰੇ ਰੋਸਟਰਾਂ ਨੇ ਕੀਤਾ ਵੀ ਇੱਦਾਂ ਕਾਲੋ ਫਲਾਨਾ ਧਮਕੜਾ, ਅਸੀਂ ਫਿਰ ਵੀ ਚੁੱਪ, ਅਸੀਂ ਨਾ ਜਵਾਬ ਨਹੀਂ ਦਿੰਦੇ ਹੈਗੇ।
ਹੂੰ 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 ਬਿਲਕੁਲ।
ਸੁਪਨੇ ਵੱਡੇ ਰੱਖੋ ਬਸ, ਕਿਉਂਕਿ ਜੇ ਛੋਟੀ ਸੋਚ ਰੱਖ ਕੇ ਚੱਲਾਂਗੇ ਤਾਂ ਫਿਰ ਰੱਬ ਨੇ ਉੱਥੇ ਹੀ ਰੱਖਣਾ। ਜੇ ਸੁਪਨੇ ਵੱਡੇ ਹੋਣਗੇ ਤਾਂ ਬੰਦਾ ਆਪ ਹੀ ਮਿਹਨਤ ਕਰਕੇ ਕਹੂਗਾ, ਨਹੀਂ ਯਾਰ ਉਹ ਕਰੋੜ ਦੀ ਗੱਡੀ ਆ ਅਤੇ ਕਰੋੜ ਦੀ ਲੈਣੀ ਆ ਮਿਹਨਤ ਕਰਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਇੰਸਟਾਗ੍ਰਾਮ ਦੀ ਜੇਕਰ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਅੱਜਕੱਲ ਵੱਡੇ ਵੱਡੇ ਪਲੇਟਫਾਰਮ ਦੀ, ਤਾਂ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਰੀਲਾਂ ਯਾਨੀ ਕਿ socialmedia ਦਾ ਅੱਜਕੱਲ ਇੰਨਾ ਜ਼ਿਆਦਾ ਟ੍ਰੈਂਡ ਵੱਧ ਗਿਆ ਕਿ ਲਗਾਤਾਰ ਹੀ ਲੋਕੀ ਜਿਹੜੇ ਨੇ ਵਾਇਰਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਅੱਜ ਸਾਡੇ ਕੋਲ ਬਹੁਤ ਜ਼ਿਆਦਾ ਕਿਊਟ ਜਾਂ ਬਹੁਤ ਜ਼ਿਆਦਾ ਸੋਹਣਾ ਜਿਹਾ ਕਪਲ ਸਾਡੇ ਨਾਲ ਮੌਜੂਦ ਹੈ, ਜਿੱਥੇ ਕਿ ਕੁੜੀ ਦਾ ਨਾਮ ਜਗਪ੍ਰੀਤ ਹੈ ਤੇ ਮੁੰਡੇ ਦਾ ਨਾਮ ਹੈ ਕਰਨਪ੍ਰੀਤ ਸਿੰਘ। ਤੇ ਇਹਨਾਂ ਦੀ ਜੇ ਲਵ ਸਟੋਰੀ ਦੀ ਗੱਲ ਕਰੇ ਤਾਂ ਬਹੁਤ ਸੋਹਣੀ ਇਹਨਾਂ ਦੀ ਲਵ ਸਟੋਰੀ ਹੈ। ਇਹਨਾਂ ਕੋਲ ਇੱਕ ਬੇਬੀ ਬॉय ਵੀ ਹੈ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰੀਕੇ ਨਾਲ ਮਿਲੇ ਸੀਗੇ, ਕਿਵੇਂ ਅੱਜ ਕੱਲ੍ਹ ਯਾਨੀ ਕਿ ਜ਼ਿੰਦਗੀ ਜਿਹੜੀ ਹੈ ਕਿਵੇਂ ਅੱਗੇ ਵਧੀ ਤੇ ਕਿੰਨੇ ਕੁ ਆਪਣੀ ਲਾਈਫ ਨੂੰ ਜਿਹੜਾ ਇੰਜੋਏ ਕਰਦੇ ਨੇ। ਸਭ ਤੋਂ ਪਹਿਲਾਂ ਮੈਂ ਗੱਲ ਕਰ ਲਾਂ ਇਹਨਾਂ ਦੀ YouTube ਦੀ, Instagram ਦੀ ਜਾਂ ਫਿਰ ਬਾਕੀ ਹੋਰ ਐਪਾਂ ਦੀ। ਬਿਲਕੁਲ 3 ਲੱਖ ਇਹਨਾਂ ਦੇ, ਯਾਨੀ ਕਿ 3 ਲੱਖ ਇਹਨਾਂ ਦੇ Instagram ਤੇ ਫਾਲੋਅਰਸ ਨੇ। ਪੰਜਾਬੀ ਦੀ ਮੈਂ ਗੱਲ ਕਰਾਂ, ਪੰਜਾਬੀ ਇਹਨਾਂ ਦੀ ਬਹੁਤ ਸੋਹਣੀ ਹੈ, ਕਿਉਂਕਿ ਹਮੇਸ਼ਾ ਹੀ ਆਪਾਂ ਦੇਖਦੇ ਆਪਣੀ ਮਾਂ ਬੋਲੀ ਨੂੰ ਅੱਗੇ ਵਧਾਉਂਦੇ ਹੋਏ ਨਜ਼ਰ ਆਉਂਦੇ ਨੇ। ਇਸ ਦੇ ਨਾਲ ਕਲਚਰਲ ਦੀ ਜੇ ਮੈਂ ਗੱਲ ਕਰਾਂ, ਕਲਚਰ ਯਾਨੀ ਕਿ ਪੰਜਾਬੀ ਕਲਚਰ ਨੂੰ ਹਮੇਸ਼ਾ ਹੀ ਇਹ ਪਹਿਲ ਦੇ ਆਧਾਰ ਤੇ ਰੱਖਦੇ ਨੇ। ਉਸ ਤੋਂ ਬਾਅਦ YouTube ਤੇ ਵਲੋਗਿੰਗ ਕਰਦੇ ਨੇ, ਬਹੁਤ ਜ਼ਿਆਦਾ ਇੰਟਰਸਟਿੰਗ ਇਹਨਾਂ ਦੇ ਜਿਹੜੇ ਨੇ ਵਲੋਗਸ ਹੁੰਦੇ ਨੇ। ਸੋ ਇਹਨਾਂ ਨਾਲ ਆਪਾਂ ਗੱਲ ਕਰਾਂਗੇ ਕਿੱਦਾਂ YouTube ਤੇ ਜਿਹੜੇ ਵਲੋਗਸ ਬਣਾਉਂਦੇ ਨੇ ਤੇ ਕਿਸ ਤਰੀਕੇ ਨਾਲ ਅੱਗੇ ਵਧਾਉਂਦੇ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਭਾਜੀ ਨਾਲ ਸਟਾਰਟ ਕਰਦੇ ਹਾਂ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਬਸ ਵਧੀਆ ਜੀ।
ਪਹਿਲਾਂ ਤਾਂ ਇਹ ਦੱਸੋ, YouTube ਤੇ ਕਿਸ ਤਰੀਕੇ ਦੀ ਵਲੋਗਿੰਗ ਕਰਦੇ ਹੋ, ਕਿੰਨਾ ਕੁ ਅੱਗੇ ਜਿਹੜਾ ਵਧਦੇ ਹੋਏ ਨਜ਼ਰ ਆ ਰਹੇ ਹੋ?
YouTube 'ਤੇ ਆਪਣੀ ਫੈਮਿਲੀ ਵਲੋਗਸ ਹੀ ਹੁੰਦੇ ਜ਼ਿਆਦਾਤਰ ਅਤੇ ਜਾਂ ਫਨੀ ਉੱਦਾਂ ਹੋ ਜਾਂਦਾ ਕਦੇ ਕਦੇ, ਬਸ ਇਹ ਤੋਂ ਇਲਾਵਾ ਤਾਂ ਆਪਣਾ ਜਾਂ ਇੰਸਟਾ 'ਤੇ ਰੀਲਾਂ ਦਾ, ਹੋਰ ਤਾਂ ਕੋਈ।
ਹੂੰ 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 ਜੀ। ਸੋ ਸਾਡੇ ਨਾਲ ਮੈਮ ਵੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਜਗਪ੍ਰੀਤ ਜੀ ਹੈ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪਹਿਲਾਂ ਤਾਂ ਇਹ ਦੱਸੋ ਕਿੰਨੇ ਕੁ ਇੰਟਰਵਿਊਜ਼ ਜਿਹੜੇ ਨੇ ਦੇ ਚੁੱਕੇ ਹੋ?
ਅਸੀਂ ਬਸ ਤਿੰਨ ਇੰਟਰਵਿਊ ਦਿੱਤੇ ਆ, ਤੀਜਾ ਹੈ ਅੱਜ।
ਤਿੰਨ ਤੀਜਾ ਆ, ਬਾਕੀ ਹੋਰ ਇੰਟਰਵਿਊ ਕਿਉਂ ਨਹੀਂ ਦਿੱਤੇ?
ਹਾਂ, ਪਤਾ ਕੀ ਚੱਕਰ ਆ, ਜਿੱਦਾਂ ਇੰਟਰਵਿਊ ਦੇ ਦਿੰਦੇ ਆ, ਬਟ ਉਹ ਨਾ ਜਿੱਦਾਂ ਆਪਾਂ ਕੋਈ ਗਲਤੀ ਵੀ ਕਰ ਦਿੰਦੇ ਹਾਂ, ਉਹ ਕੱਟਦੇ ਨਹੀਂ ਹੈਗੇ।
ਅੱਛਾ, ਐਡੀਟਿੰਗ ਵਧੀਆ ਨਹੀਂ ਕਰਦੇ।
ਕੱਟਦੇ ਨਹੀਂ ਹੈਗੇ, ਟਾਈਟਲ ਕੁਛ ਹੋਰ ਲਿਖ ਦਿੰਦੇ ਆ, ਹੋਰ ਗੱਲ ਹੁੰਦੀ ਹੋਰ ਵਿੱਚ।
ਟਾਈਟਲ ਨਾ ਜਿੱਦਾਂ ਦਿੰਦਾ ਨਾ, ਜਿਹੜਾ ਥੰਬਨੇਲ ਹੁੰਦਾ ਹੈ ਉਹ ਬਾਹਲਾ ਹੀ ਅਜੀਬ ਜਿਹਾ ਲਿਖ ਦਿੰਦੇ ਆ, ਫਿਰ ਬੰਦੇ ਨੂੰ ਉਹ ਕਹਿੰਦੇ ਬੇਇੱਜ਼ਤੀ ਜਿਹੀ ਹੁੰਦੀ ਇੰਸਟਾਗ੍ਰਾਮ 'ਤੇ, ਆਹ ਹੋ ਗਿਆ, ਉਹ ਹੋ ਗਿਆ।
ਹਾਂ, ਮਤਲਬ ਤੁਹਾਨੂੰ ਚਾਹੀਦਾ ਕਿ ਤੁਹਾਨੂੰ ਜਿਵੇਂ, ਅੱਛਾ ਇੱਕ ਗੱਲ ਹੋਰ, ਤੁਹਾਡਾ ਜੋੜਾ ਮਤਲਬ ਮੈਂ ਕਹਿੰਦੀ ਰੱਬ ਇੱਦਾਂ ਹੀ ਤੁਹਾਨੂੰ ਸਹੀ ਸਲਾਮਤ ਰੱਖੇ, ਹੋਰ ਤਰੱਕੀਆਂ ਬਖਸ਼ੇ। ਬਹੁਤ ਸੋਹਣਾ ਕੱਪਲ ਹੈ ਤੁਹਾਡਾ, ਬਹੁਤ ਜ਼ਿਆਦਾ ਸੋਹਣੇ ਲੱਗਦੇ ਦੋਨੇ ਇਕੱਠੇ।
Thank you.
ਅੱਛਾ ਇਹ ਦੱਸੋ ਕਿ ਪਹਿਲੀ ਪਸੰਦ ਕਿਹਦੀ ਹੈ ਤੁਹਾਡੀ ਕਿ ਭਾਜੀ ਦੀ ਹੈ?
ਮਤਲਬ?
ਮਤਲਬ ਕਿ ਤੁਸੀਂ ਪਹਿਲਾਂ ਇਹਨਾਂ ਨੂੰ ਦੇਖਿਆ ਸੀਗਾ, ਪਸੰਦ ਕੀਤਾ ਸੀ ਕਿ ਜਾਂ ਇਹਨਾਂ ਨੇ ਤੁਹਾਨੂੰ ਦੇਖਿਆ ਸੀ?
ਇਹਨਾਂ ਨੇ ਕੀਤਾ ਸੀ ਮੈਨੂੰ।
ਓਹੋ, ਮਤਲਬ ਅਜੀਬ ਚੜਾਈ ਹੈ ਤੁਹਾਡੀ ਹੈ।
ਇਹਨਾਂ ਨੇ ਕੀਤਾ ਹੀ ਝੂਠ ਬੋਲ।
ਅੱਛਾ ਇਹ ਦੱਸੋ ਕਿਸ ਤਰੀਕੇ ਨਾਲ ਲਾਈਫ ਚੱਲ ਰਹੀ ਹੈ, ਬੇਬੀ ਕਿੱਦਾਂ ਤੁਹਾਡਾ?
ਬਸ ਵਧੀਆ ਜੀ।
ਕੀ ਨਾਮ ਕੀ ਹੈ ਬੇਬੀ ਦਾ?
ਮਹਿਤਾਬ ਸਿੰਘ।
ਮਹਿਤਾਬ ਸਿੰਘ। ਭਾਈ ਦੱਸੋਗੇ ਕਿ ਆਪਣੀ ਲਾਈਫ, ਜੇ ਮੈਂ ਗੱਲ ਕਰਾਂ ਆਪਣੀ ਲਵ ਸਟੋਰੀ ਦੀ, ਕਿਸ ਤਰੀਕੇ ਨਾਲ ਇੱਕ ਦੂਜੇ ਨੂੰ ਮਿਲੇ, ਕਿਵੇਂ ਅੱਗੇ ਵਧੇ, ਅੱਜ ਤੁਹਾਡੀ ਇੰਨੀ ਵਧੀਆ ਫੈਮਿਲੀ ਹੈ, ਇੰਨੀ ਸੁਖੀ ਫੈਮਿਲੀ ਹੈ, ਕਿਸ ਤਰੀਕੇ ਨਾਲ ਇਹਨੂੰ ਮੇਨਟੇਨ ਕਰਕੇ ਰੱਖਦੇ ਹੋ?
ਮਿਲੇ ਆਪਾਂ ਇੱਥੇ ਸੀਗੇ ਪਿੰਡ ਹੀ, ਮੈਂ ਇੱਥੇ ਰਹਿੰਦਾ ਸੀਗਾ, ਕੰਮ ਕੁਮ ਕਰਦਾ ਸੀ ਫੈਕਟਰੀ 'ਤੇ, ਬਸ ਇੱਥੇ ਪਿੰਡ 'ਚ ਹੀ ਆਉਣ ਜਾਣ ਅਤੇ ਉਹਦੇ ਕਰਕੇ ਆਪਾਂ ਮਿਲੇ ਸੀ। ਅਤੇ ਚਲੋ ਇੰਸਟਾ ਤੋਂ ਥੋੜ੍ਹੀ ਜਿਹੀ ਗੱਲ ਅੱਗੇ ਵਧੀ, ਫਿਰ ਕਰਦੇ ਕਰਦੇ ਚਲੋ ਵਿਆਹ ਤੱਕ ਪਹੁੰਚ ਗਏ ਹੌਲੀ ਹੌਲੀ। ਅਤੇ ਚਲੋ ਥੋੜ੍ਹਾ ਫੈਮਿਲੀ ਦਾ ਹੁੰਦਾ, ਫੈਮਿਲੀ ਨੂੰ ਵੀ ਹੁੰਦਾ ਥੋੜ੍ਹਾ ਵੀ ਸਾਡਾ ਨਿਆਣਾ ਕਿਸੇ ਗਲਤ ਪਾਸੇ ਨਾ ਚੱਲ ਜਾਵੇ ਜਾਂ ਕੁਛ ਇੱਦਾਂ, ਉਹਦੇ ਕਰਕੇ ਥੋੜ੍ਹਾ ਜਿਹਾ ਚੱਕਰ ਪਿਆ ਸੀ, ਪਰ ਫਿਰ ਵੀ ਚਲੋ ਰੱਬ ਦੀ ਮਿਹਰ ਨਾਲ ਹੋ ਗਿਆ ਸੀ ਸਾਰਾ ਕੁਛ ਸੈੱਟ।
ਆਪਾਂ ਕਹਿ ਸਕਦੇ ਹਾਂ ਕਿ socialmedia ਇੱਕ ਇੱਦਾਂ ਦਾ ਐਪ ਆ ਕਿ ਜਿਵੇਂ ਕਿ ਤੁਹਾਨੂੰ ਅੱਜ ਮਿਲਾਇਆ, ਬਾਕੀ ਕਾਫੀ ਮੈਂ ਕਹਿੰਦੀ ਹਾਂ ਕਿ socialmedia ਦੀ ਮੈਂ ਗੱਲ ਕਰਾਂ ਤਾਂ ਲਗਾਤਾਰ ਹੀ socialmedia ਦੇ ਥਰੂ ਕਾਫੀ ਜ਼ਿਆਦਾ ਲੋਕੀ ਮਿਲਦੇ ਨੇ, ਕਾਫੀ ਕਪਲ ਇੱਕ ਹੁੰਦੇ ਨੇ ਤੇ ਕਾਫੀ ਵਿਛੜ ਵੀ ਜਾਂਦੇ ਨੇ, ਹੈ ਨਾ?
ਸਹੀ ਗੱਲ ਹੈ।
ਤੇ ਤੁਸੀਂ ਦੱਸੋਗੇ ਤੁਹਾਡੇ ਇੰਸਟਾਗ੍ਰਾਮ ਦਾ ਤੁਹਾਡੀ ਲਾਈਫ ਦੇ ਵਿੱਚ ਕਿੰਨਾ ਕੁ ਵੱਡਾ ਰੋਲ ਹੈ? ਇੱਕ ਵਿਚੋਲਾ ਆਪਾਂ ਕਹਿ ਸਕਦੇ ਕਿ ਇੰਸਟਾਗ੍ਰਾਮ ਇੱਕ ਵਿਚੋਲਾ ਆ।
ਇੰਸਟਾਗ੍ਰਾਮ ਮਤਲਬ ਕਿ ਸਾਡੇ ਨਾ ਜਿੱਦਾਂ ਮਤਲਬ ਕਿ ਪਹਿਲਾਂ ਜਦੋਂ ਮੈਂ ਇਹਨਾਂ ਦੇ ਘਰੇ ਮੈਰਿਜ ਕਰ ਗਈ ਸੀ, ਮਤਲਬ ਤੁਹਾਨੂੰ ਪਤਾ ਹਾਲਾਤ ਬੰਦੇ ਦੇ ਕਿੱਦਾਂ ਹੁੰਦੇ ਆ। ਮੈਂ ਕਦੇ ਵੀ ਇਹਨੂੰ ਕਿਹਾ ਨਹੀਂ ਵੀ ਮੈਨੂੰ ਆਹ ਚਾਹੀਦਾ ਆ, ਉਹ ਚਾਹੀਦਾ। ਫਿਰ ਨਾ ਮਤਲਬ ਕਿ ਨਾ ਮੈਂ ਨਾ ਇੰਸਟਾਗ੍ਰਾਮ 'ਤੇ ਨਾ ਇੱਕ ਵੀਡੀਓ ਪਾਤੀ ਬੈਠੀ ਬੈਠੀ ਨੇ, ਇਹ ਮੈਨੂੰ ਕਹਿੰਦਾ ਮੈਂ ਬਣਾਉਣੀ ਨਹੀਂ ਹੈਗੀ, ਮੈਂ ਪਾਤੀ। ਉਹ ਵੀਡੀਓ ਘੱਟ ਤੋਂ ਘੱਟ ਸਵੇਰ ਤੱਕ ਮਿਲੀਅਨ ਤੱਕ ਚੱਲ ਗਈ।
ਕਿਆ ਬਾਤ ਹੈ।
ਉਹ ਤੋਂ ਬਾਅਦ ਅਸੀਂ ਨਾ ਮਤਲਬ ਕਿ ਅਸੀਂ ਕਿਹਾ ਚਲ ਵੀਡੀਓ ਪਾ ਕੇ ਦੇਖਦੇ ਹਾਂ ਵੀ ਚੜ੍ਹ ਜੂਗੀ। ਵੀਡੀਓ ਚੜ੍ਹੀ ਗਿਆ, ਚੜ੍ਹੀ ਗਿਆ, ਚੜ੍ਹੀ ਗਿਆ, ਇੱਦਾਂ ਕਰਕੇ ਇੰਸਟਾਗ੍ਰਾਮ ਸਾਡਾ ਮਤਲਬ ਕਿ ਵਧੀਆ, ਸਾਡੀ ਇਨਕਮ ਵੀ ਆਉਣ ਲੱਗ ਗਈ, ਮਤਲਬ ਕਿ ਬਹੁਤ ਜ਼ਿਆਦਾ ਹੀ ਬਦਲ ਗਿਆ ਹੈ।
ਹਾਂ, ਤੇ ਕਿੰਨੇ ਕੁ ਅਰਨਿੰਗ ਜਿਹੜੀ ਹੈ ਹੁੰਦੀ ਹੈ ਤੁਹਾਨੂੰ ਇੰਸਟਾਗ੍ਰਾਮ ਤੇ YouTube ਤੋਂ?
ਅਰਨਿੰਗ ਘੱਟ ਤੋਂ ਘੱਟ ਆਪਣੇ 'ਤੇ ਡਿਪੈਂਡ ਆ, 50 ਵੀ ਹੋ ਜਾਂਦੀ, 60,000 ਵੀ ਹੋ ਜਾਂਦੀ ਹੈ।
ਜੀ, ਤੇ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਫੈਮਿਲੀ ਵਿੱਚ ਮੇਰੇ ਮੰਮਾ ਆ, ਪਾਪਾ ਆ ਅਤੇ ਮੇਰੇ ਹਸਬੈਂਡ ਆ ਅਤੇ ਮੇਰਾ ਮੁੰਡਾ ਹੈ ਬਸ।
ਹਾਂ, ਅੱਛਾ, ਮੈਂ ਹੁਣੇ ਦੇਖਿਆ ਪਿਛਲੀ ਵਾਰੀ ਤੁਹਾਡਾ ਇੱਕ ਮਹੀਨੇ, 2, 3, 4 ਮਹੀਨੇ ਪੁਰਾਣੀ ਗੱਲ ਆ ਵੀ ਤੁਹਾਡਾ ਮਤਲਬ ਕਿ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ YouTube ਤੇ ਤੁਹਾਡੀ ਨਣਾਨ ਦੀ ਜਦੋਂ ਮੈਰਿਜ ਸੀ।
ਤੁਹਾਡੀ ਤਾਨੀਆ ਦੀ ਮੈਰਿਜ?
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਲੋਕਾਂ ਵੱਲੋਂ ਪਸੰਦ ਕੀਤੀ ਜਾ ਰਹੀ ਸੀ, ਪਰ ਕਮੈਂਟ ਵੀ ਬਹੁਤ ਕੀਤੇ ਜਾ ਰਹੇ ਸੀ ਕਿ ਤੁਸੀਂ ਤਾਨੀਆ ਦੇ ਘਰ ਨਹੀਂ ਗਏ। ਕਿੰਨਾ ਕੁ ਮਤਲਬ ਕਿ ਇੱਕ ਭਰਾ ਲਈ ਕਿੰਨਾ ਕੁ ਇਮੋਸ਼ਨਲ ਟਾਈਮ ਸੀ?
ਨਹੀਂ, ਤਾਨੀਆ ਦੇ ਘਰ ਤਾਂ ਗਏ ਸੀਗੇ ਅਸੀਂ, ਬਟ ਉੱਥੇ ਮੈਂ ਜ਼ਿਆਦਾ ਵੀਡੀਓ ਨਹੀਂ ਪਾਈ। ਮੈਂ ਕਿਹਾ ਵੀ ਚਲੋ ਚੰਗਾ ਨਹੀਂ ਲੱਗਦਾ, ਹਰ ਹਰ ਜਗ੍ਹਾ 'ਤੇ ਬੰਦੇ ਨੂੰ ਕਰਨਾ ਜ਼ਰੂਰੀ ਨਹੀਂ। ਚਲੋ ਜਿਹੜੀ ਜਗ੍ਹਾ 'ਤੇ ਹੁੰਦਾ ਕਰਨਾ ਚਾਹੀਦਾ। ਕਈ ਕਰਦੇ ਆ, ਕਈ ਤੇ ਮੈਂ ਕਹਿੰਦਾ ਬੰਦੇ ਮਰੇ ਦਾ ਵੀ ਫਾਇਦਾ ਲਈ ਜਾਂਦੇ ਆ। ਹੁਣ ਪਾਕਿਸਤਾਨ ਤੇ ਇੰਡੀਆ ਦੀ ਜੰਗ ਲੱਗੀ ਸੀ, ਮੈਂ ਕੋਈ ਵੀਡੀਓ ਨਹੀਂ ਪਾਈ। ਹੁਣ ਚਲੋ ਆਪਣੇ ਇੰਨੇ ਨਿਊਜ਼ ਚੈਨਲ ਹੈਗੇ, ਉਹਨਾਂ ਨੇ ਦੱਸਤਾ ਵੀ ਜੰਗ ਖਤਮ ਹੋ ਗਈ, ਠੀਕ ਆ, ਹਨਾ? ਵੀ ਆਪਣਾ ਵੀਡੀਓ ਪਾ ਕੇ ਦੱਸਣਾ ਜ਼ਰੂਰੀ ਨਹੀਂ ਹੈ ਕਿਸੇ ਚੀਜ਼ ਤੇ ਵੀ। ਚਲੋ ਪੰਜਾਬ ਨੂੰ ਤਾਂ ਛੱਡ ਦੋ, ਵਿਊ ਲੈਣੇ ਆ, ਬੰਦਾ ਉੱਦਾਂ ਲਈ ਜਾਵੇ, ਆਪਣਾ ਆਪਣਾ ਕੰਟੈਂਟ ਕਰਕੇ ਵਿਊ ਲਈ ਜਾਵੇ, ਪੰਜਾਬ ਤੋਂ ਵਿਊ ਲਈ ਜਾਂਦੇ। ਪਰ ਚਲੋ ਉਹ ਜੰਗ ਖਤਮ ਹੋਈ, ਮੈਂ ਕਈ ਜਣਿਆਂ ਦੀ ਵੀਡੀਓ ਦੇਖੀ, ਸ਼ੁਕਰ ਹੈ ਜੀ ਜੰਗ ਖਤਮ ਹੋ ਗਈ, ਸ਼ੁਕਰ ਹੈ ਜੰਗ ਖਤਮ ਹੋ ਗਈ। ਚਲੋ ਆਪਣੇ ਘਰੇ ਬਹਿ ਕੇ ਕਰੋ। ਪਰ
ਅੱਜ ਦੇ ਟਾਈਮ ਦੇ ਵਿੱਚ ਲੋਕੀ ਜਿਹੜੇ socialmedia ਦਾ ਨਜਾਇਜ਼ ਫਾਇਦਾ ਵੀ ਚੁੱਕਦੇ ਹੋਏ ਨਜ਼ਰ ਆਉਂਦੇ ਨੇ।
ਨਜਾਇਜ਼ ਚੱਕਦੇ ਆ, ਬਹੁਤ ਚੱਕਦੇ ਆ, ਪਰ ਚਲੋ ਫਿਰ ਵੀ ਬੰਦੇ ਨੂੰ ਆਪਣਾ ਕਰਨਾ ਚਾਹੀਦਾ ਨਾ, ਕਿਸੇ ਦਾ ਵੀ ਬੋਲ ਕੇ ਕੁਛ ਨਹੀਂ ਕਰਨਾ ਚਾਹੀਦਾ।
ਬਿਲਕੁਲ।
ਆਪਣਾ ਕਰੋ ਬਸ।
ਲੱਗਦਾ ਕਿ ਅੱਜ ਕੱਲ੍ਹ ਜੇ ਮੈਂ ਗੱਲ ਕਰ ਲਾਂ ਇੰਸਟਾਗ੍ਰਾਮ ਦੀ, YouTube ਦੀ, ਇੱਕ ਅਰਨਿੰਗ ਦਾ ਸੋਰਸ ਤਾਂ ਬਣ ਚੁੱਕਿਆ, ਪਰ ਲੋਕੀ ਨੈਗੇਟਿਵਿਟੀ ਜ਼ਿਆਦਾ ਫੈਲਾਉਂਦੇ ਨੇ ਇਹਨਾਂ ਦੇ ਵਿੱਚ।
ਬਹੁਤ ਆ ਜੀ, ਦੇਖੋ ਕਮੈਂਟ ਕਰਨ ਵਾਲੇ ਵੀ ਬਹੁਤ ਆ। ਜੇ ਕਮੈਂਟ ਦੇਖੀਏ ਤਾਂ ਫਿਰ ਅਸੀਂ ਉੱਥੇ ਹੀ ਰਹਿ ਜਾਂਗੇ।
ਬਿਲਕੁਲ। ਅੱਛਾ, ਕਿਸ ਤਰੀਕੇ ਦੇ ਕਮੈਂਟ ਜਿਹੜੇ ਨੇ ਲੋਕਾਂ ਵੱਲੋਂ ਕੀਤੇ ਜਾਂਦੇ ਨੇ?
ਕਮੈਂਟ ਕੀਤੇ ਜਾਂਦੇ ਆ, ਕੁਝ ਹੁੰਦੇ ਪਿੰਡ ਦੇ ਹੀ ਆ, ਫੇਕ ਆਈਡੀਆਂ ਬਣਾ ਬਣਾ ਕੇ ਕਮੈਂਟ ਕਰੀ ਜਾਣੇ। ਮੈਂ ਤਾਂ ਇਹ ਗੱਲ ਕਹਿੰਦਾ ਵੀ ਚਲੋ ਜੇ ਕਰਨਾ ਆਪਣੀ ਅਸਲੀ ਆਈਡੀ ਤੋਂ ਕਰ ਦਿਓ, ਸਾਨੂੰ ਵੀ ਪਤਾ ਹੋਵੇ ਵੀ ਸਾਨੂੰ ਵੀ ਪਤਾ ਹੋਵੇ ਵੀ ਹਾਂ ਵੀ ਇਹ ਬੰਦੇ ਸਾਡਾ ਹੈਗਾ, ਇਹਨੇ ਕਮੈਂਟ ਕੀਤਾ ਹਨਾ, ਵੀ ਚਲੋ ਕੋਈ ਗਲਤੀ ਹੋਊਗੀ ਜੇ ਅਸੀਂ ਆਪਣੀ ਸੁਧਾਰਾਂਗੇ, ਜੇ ਨਹੀਂ ਗਲਤੀ, ਪਰ ਨਹੀਂ ਗਲਤੀ ਹੁੰਦੇ ਵੀ ਬਾਵਜੂਦ।
ਹਾਂ, ਮਤਲਬ jealousy point ਆ ਜਾਂਦਾ ਹੈ।
ਹੁਣ ਮੈਰਿਜ ਸੀਗੀ ਮੇਰੀ ਭੈਣ ਦੀ, ਹੁਣ ਸਿਰਫ ਅਸੀਂ ਚਲੋ ਬ੍ਰਦਰ ਸਿਸਟਰ ਵਾਲੀਆਂ ਵੀਡੀਓ ਪਾਈਆਂ, ਲੋਕਾਂ ਨੇ ਉਹਦੇ ਉੱਤੇ ਵੀ ਪੂਰਾ ਗੰਦ ਪਾਇਆ ਕਮੈਂਟਾਂ ਤੇ।
ਲੋਕੀ ਵਿਊ ਲੈਣ ਲਈ ਇੰਨਾ ਕੁ ਗਿਰੇ ਹੋਏ ਆ ਨਾ, ਭਰਾ ਭੈਣ ਨੂੰ ਨਹੀਂ ਛੱਡਦੇ ਹੈਗੇ ਵੀ ਇਹ ਕੀ ਕਰਦੇ ਪਏ ਆ। ਤੇ ਤਾਨੀਆ ਦੀ ਮੈਰਿਜ ਬਹੁਤ ਸਾਰੇ ਰੋਸਟਰਾਂ ਨੇ ਕੀਤਾ ਵੀ ਇਦਾਂ ਕਾਲੋ ਫਲਾਨਾ ਧਮਕੜਾ। ਅਸੀਂ ਫਿਰ ਵੀ ਚੁੱਪ, ਅਸੀਂ ਨਾ ਜਵਾਬ ਨਹੀਂ ਦਿੰਦੇ ਹੈਗੇ। ਜਿੱਦਣ ਸਾਨੂੰ ਮਿਲ ਗਿਆ ਤਾਂ ਉਦਣ ਹੀ ਦੇਖਾਂਗੇ ਵੀ ਹਾਂ ਵੀ ਕੀ ਵੀ ਪਤਾ ਕੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚੰਗਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਵੀ ਰੋਸਟਰ ਰੋਸਟਿੰਗ ਨਾ ਕਰਨ, ਨਾ ਕਰਨ, ਵਧੀਆ ਫਨੀ ਕੰਟੈਂਟ ਤੇ ਕਰਨ, ਪਰ ਉਹ ਗਾਲਾਂ ਕੱਢਦੇ ਆ ਇੱਕ ਦੂਜੇ ਨੂੰ, ਤੂੰ ਇਦਾਂ ਆ, ਇਦਾਂ ਆ, ਪਰ ਇਹ ਗੱਲ ਗਲਤ ਆ ਇਹ।
YouTube ਤੇ ਵੀ ਇਸੇ ਤਰੀਕੇ ਦੀ ਜਿਹੜੀ ਅਸ਼ਲੀਲ ਲੈਂਗੁਏਜ ਯੂਜ਼ ਕੀਤੀ ਜਾਂਦੀ?
ਬਹੁਤ ਜ਼ਿਆਦਾ ਲੋਕੀ ਕਰਦੇ ਆ ਰੋਸਟਰ।
ਚਲੋ YouTube ਤੇ ਜੇ ਕਰ ਵੀ ਲੈਂਦੇ ਆ, ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਬੋਲ ਕੇ ਨਹੀਂ ਕਹੀਦਾ ਉੱਤੇ ਪਲੇਟਫਾਰਮ ਤੇ ਆਪਣੇ, ਜੋ ਵੀ ਆਪਣੇ ਇੰਸਟਾ ਹੋ ਗਿਆ, ਸਨੈਪਚੈਟ ਹੋ ਗਿਆ, ਕਿਤੇ ਨਹੀਂ ਬੋਲ ਕੇ ਕਹੀਦਾ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਵੀ ਚੱਲ ਅੱਜ ਗਾਲ ਕੱਢ ਲਈ, ਜਦੋਂ ਕਿਤੇ ਟੱਕਰੂਗੇ ਪੁੱਛ ਲਾਂਗੇ, ਹਾਂਜੀ ਬਾਈ ਕਿਉਂ ਗਾਲ ਕੱਢੀ।
ਬਿਲਕੁਲ। ਤੇ ਭਾਜੀ ਲੱਗਦਾ ਨਹੀਂ ਕਿ ਇਸ ਤਰੀਕੇ ਨਾਲ ਇੱਕ ਨੈਗੇਟਿਵਿਟੀ ਜਿਹੜੀ ਹੈ ਫੈਲਾਈ ਜਾ ਰਹੀ ਹੈ, ਇੱਕ ਗਲਤ ਚੀਜ਼ਾਂ ਨੂੰ ਜਿਹੜਾ ਅੱਗੇ ਵਧਾਇਆ ਜਾ ਰਿਹਾ, ਬਹੁਤ ਜ਼ਿਆਦਾ ਗਲਤ ਹੈ?
ਉਹ ਸਾਨੂੰ ਗਲਤ ਫਿਰ ਅੱਗੇ ਦਿਖਾ ਰਹੇ ਆ ਲੋਕੀ, ਸਾਨੂੰ ਫਿਰ ਵੀ ਦੇਖ ਕੇ ਆ ਰਹੇ ਆ ਨਾ।
ਕਿਤੇ ਨਾ ਕਿਤੇ ਇੱਕ ਜੈਲਸੀ ਆਪਾਂ ਕਹਿ ਸਕਦੇ, ਇੱਕ ਚਿੜਨ ਜਿਹੜੀ ਕਹਿ ਸਕਦੇ ਆ।
ਆਪ ਕੁਛ ਕਰਨਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ, ਉਹ ਕੰਮ ਉਹਨਾਂ ਦਾ ਆ।
ਬਿਲਕੁਲ, ਇੱਕ ਅਲੱਗ ਹੀ ਪਹਿਚਾਣ ਜਿਹੜੀ ਹੈ ਤੁਹਾਡੀ ਬਣ ਗਈ ਹੈ। ਲੋਕਾਂ ਨੂੰ ਐਂ ਲੱਗਦਾ ਹੋਣਾ ਕਿ ਇਹਨਾਂ ਦੀ ਕੁਝ ਨਾ ਕਰਦੇ ਹੋਏ ਵੀ ਇੱਕ ਵੱਖਰੀ ਪਹਿਚਾਣ ਲੈ ਕੇ ਬੈਠੇ ਆ। ਲੱਗਦਾ ਕਿ ਜੈਲਸੀ ਪੁਆਇੰਟ ਹੈ।
ਮੈਂ ਰੋਸਟਰਾਂ ਨੂੰ ਦੇਖਦਾ ਹੀ ਨਹੀਂ। ਦੂਜੀ ਗੱਲ ਇਹ ਆ ਵੀ ਜੋ ਕਰਦੇ ਕਰੀ ਜਾਂਦੇ, ਸਾਨੂੰ ਲੋਕ ਪਸੰਦ ਕਰਦੇ, ਸਭ ਤੋਂ ਵੱਡੀ ਗੱਲ ਉਹ ਬਸ।
ਬਸ ਦੂਜਾ ਮਾਲਕ ਜਿੰਦਾ ਰੱਖੇ ਤਾਂ ਫਿਰ।
ਇੰਸਟਾਗ੍ਰਾਮ ਤੇ YouTube ਵੱਲੋਂ ਬਹੁਤ ਪਿਆਰ ਮਿਲਿਆ ਹੈ।
ਬਾਕੀ ਮਾਲਕ ਵਧੀਆ 2-3 ਸਾਲ ਹੋਰ ਜਿੰਦਾ ਰੱਖੇ, ਇਹਨਾਂ ਦੇ ਸਾਰਿਆਂ ਦੇ ਮੂੰਹ ਬੰਦ ਕਰਕੇ ਜਾਵਾਂਗੇ ਇੱਕ ਵਾਰੀ।
ਕਿਆ ਬਾਤ ਹੈ। ਤੇ ਇਹ ਦੱਸੋ ਮੈਮ, ਹੁਣ ਬਹੁਤ ਛੋਟੀ ਉਮਰ ਹੈ ਤੁਹਾਡੀ, ਬਹੁਤ ਕੁਝ ਦੇਖ ਲਿਆ ਹੈ ਨਾ, ਬਹੁਤ ਚੜਾਈ ਵੀ ਵੇਖ ਲਈ ਹੈ, ਕਿੰਨੇ ਕੁ ਪ੍ਰਾਊਡ ਫੀਲ ਹੁੰਦਾ ਜਦੋਂ ਨਿਕਲਦੇ ਹੋ ਬਾਜ਼ਾਰ ਦੇ ਵਿੱਚ, ਇੱਕ ਅਲੱਗ ਹੀ ਪਹਿਚਾਣ ਬਣ ਗਈ ਹੈ, ਉਹ ਕਹਿੰਦੇ ਜਗਪ੍ਰੀਤ ਆ ਗਈ, ਚਲੋ ਫੋਟੋ ਹੀ ਲੈ ਲੈਂਦੇ ਆ, ਮੈਮ ਮੈਂ ਤੁਹਾਡੇ ਵਲੋਗਿੰਗ ਦੇਖਦੀ ਹਾਂ, ਮੈਮ ਤੁਹਾਨੂੰ ਮੈਂ ਇੱਦਾਂ ਫੋਲੋ ਕਰਦੀ ਹਾਂ, ਮੈਮ ਤੁਹਾਡਾ ਬੇਬੀ ਕਿੱਦਾਂ ਹੈ, ਜਦੋਂ ਇੱਦਾਂ ਦੇ ਕੁਐਸਚਨ ਕਿੰਨੇ ਕੁ ਪ੍ਰਾਊਡ ਫੀਲ ਹੁੰਦਾ ਆਪਣੇ ਆਪ?
ਬਹੁਤ ਵਧੀਆ ਹੁੰਦਾ ਵੀ ਮੇਰਾ ਨਾ ਇੱਕ ਡਰੀਮ, ਮੈਂ ਨਾ ਕੁੜੀਆਂ ਦੀ ਫੋਟੋ ਦੇਖਦੀ ਹੁੰਦੀ ਸੀ, ਯਾਰ ਇਹਨਾਂ ਨਾਲ ਫੋਟੋ ਖਿਚਾਉਂਦੇ, ਮੇਰੇ ਨਾਲ ਵੀ ਫੋਟੋ ਖਿਚਾਉਣ ਕੋਈ। ਬੜੇ ਲੋਕੀ ਫੋਟੋ ਖਿਚਾਉਂਦੇ, ਦੀਦੀ ਫੋਟੋ ਖਿਚਾ ਲਓ, ਮੈਂ ਤਾਂ ਆਪ ਕਿੱਦਾਂ, ਮੈਂ ਕਿਹਾ ਠੀਕ ਆ। ਅਸੀਂ ਨਾ ਜਦੋਂ ਕੱਲ੍ਹ ਬੱਸ 'ਚ ਗਏ ਸੀ, ਕੋਈ ਦੋ ਕੁੜੀਆਂ ਸੀ, ਉਹ ਬੱਸ ਉਹ ਮੂਹਰੇ ਬੈਠੀਆਂ, ਉੱਠ ਕੇ ਸਾਡੇ ਕੋਲ ਆਈਆਂ, ਕਹਿੰਦੀਆਂ ਦੀਦੀ ਵੀਡੀਓ ਬਣਾਉਣੀ ਆ, ਤੁਸੀਂ ਬਹੁਤ ਸੋਹਣੇ ਆ, ਇੱਦਾਂ ਵਧੀਆ ਲੱਗਦਾ ਵੀ ਸਾਨੂੰ ਲੋਕੀ ਜਾਣਦੇ ਆ, ਪਹਿਚਾਣਦੇ ਆ, ਵੀ ਸਾਨੂੰ ਮੰਨਦੇ ਆ ਵੀ ਅਸੀਂ ਸਟਾਰ ਆ।
ਅੱਛਾ, ਐਡ ਵਗੈਰਾ ਆਉਂਦੀ ਹੈ ਇੰਸਟਾ ਤੇ ਵੀ ਸਾਡੀ ਪੋਸਟ ਪਾ ਦਿਓ, ਅਸੀਂ ਤੁਹਾਨੂੰ ਇੰਨਾ ਪੇ ਕਰ ਦਾਂਗੇ, ਇੱਦਾਂ ਕਰ ਦਾਂਗੇ, ਉੱਦਾਂ ਕਰ
ਹਾਂ, ਉੱਦਾਂ ਆਉਂਦੀ ਆ, ਮਤਲਬ ਕਿ ਕਈ ਕਈ ਕਰਾਉਂਦੇ, ਕਈ ਤਾਂ ਪੁੱਛ ਕੇ ਹੀ ਬਸ ਛੱਡ ਦਿੰਦੇ ਆ। ਜਿੱਦਾਂ ਨਾ ਮਤਲਬ ਕਿ ਇੱਕ ਹਿਸਾਬ ਦਾ ਮਜ਼ਾਕ ਜਿਹਾ ਹੀ ਕਰਦੇ ਆ, ਛੱਡ ਦਿੰਦੇ ਆ।
ਛੱਡ ਦਿੰਦੇ ਨੇ।
ਬੱਸ ਦੇ ਵਿੱਚ ਉਹ ਕੁੜੀਆਂ, ਚਲੋ ਇਹਦੇ ਮੈਂ ਕੁੜੀਆਂ ਸੀ ਕਰਕੇ ਮੈਂ ਸਾਈਡ ਤੇ ਹੋ ਗਿਆ, ਇਹਦੇ ਨਾਲ ਰੀਲ ਬਣਾ ਰਹੀਆਂ, ਇਹਦੇ ਨਾਲ ਫੋਟੋ ਖਿੱਚ ਰਹੀਆਂ, ਪੂਰੀ ਬੱਸ ਪਿੱਛੇ ਮੁੜ ਕੇ ਦੇਖਦੀ। ਉਹ ਜਿੰਨੇ ਮੇਰੇ ਨਾਲ ਬੱਸ 'ਚ 40-50 ਬੰਦੇ ਬੈਠੇ, ਉਹ ਸਾਰੇ ਪਿੱਛੇ ਮੁੜ ਕੇ ਦੇਖਦੇ ਵੀ ਇਹ ਕੀ ਚੀਜ਼ ਹੋ ਗਈ ਵੀ ਇੱਥੋਂ ਉੱਠ ਕੇ ਜਾ ਕੇ ਉੱਥੇ ਵੀਡੀਓ। ਉਹ ਚਲੋ ਫਿਰ ਮੈਂ, ਪਰ ਮੈਨੂੰ ਇਹ ਆ, ਮੈਂ ਸੰਗ ਜਾਂਦਾ, ਮੈਂ ਚੌ ਥੱਲੇ ਮੂੰਹ ਕਰਕੇ ਮੈਂ ਨਹੀਂ।
ਜਿੱਥੇ ਵੀ ਜਾਈਏ, ਕਿੱਥੇ ਭਾਵੇਂ ਲੁਧਿਆਣੇ ਚੱਲ ਜਾਈਏ, ਬਸਤੀ ਚੱਲ ਜਾਈਏ, ਇਹ ਉਹੀ ਨਹੀਂ ਸਟਾਰ?
ਹਾਂ, ਮਤਲਬ ਬਹੁਤ ਪ੍ਰਾਊਡ ਮੂਮੈਂਟ ਹੁੰਦੀ ਹੋਊਗੀ ਤੁਹਾਡੇ ਲਈ। ਅੱਛਾ, ਇਦਾਂ ਨਹੀਂ ਹੁੰਦਾ ਵਲੋਗਿੰਗ ਕਰਦੇ ਕਰਦੇ ਆਪਸ ਦੇ ਵਿੱਚ ਲੜ ਪੜੇ ਵੀ ਨਹੀਂ ਇਦਾਂ ਨਹੀਂ ਕਰਨਾ ਸੀ, ਮੈਂ ਇਦਾਂ ਕਰਨਾ ਸੀਗਾ, ਹੁੰਦਾ ਹੈ?
ਇਹ ਹੁੰਦੀ ਆ, ਪਤਾ ਕੀ।
ਜਦੋਂ ਅਸੀਂ ਲੜ ਪੈਂਦੇ ਆ ਨਾ, ਉਹ ਵਲੌਗ ਤੇ ਜਾਂ ਵਲੌਗ ਹੋਵੇ ਜਾਂ ਵੀਡੀਓ ਹੋਵੇ, ਜਿਹੜੀ ਅਸੀਂ ਲੜ ਕੇ ਬਣਾਉਂਦੇ ਆ ਨਾ, ਉਹ ਜ਼ਿਆਦਾ ਵਾਇਰਲ ਹੁੰਦੀ ਆ। ਪਤਾ ਨਹੀਂ ਕੀ ਚੱਕਰ ਆ। ਆਹੀ ਪਰਸੋਂ ਜਦੋਂ ਅਸੀਂ ਆ ਇੱਥੇ ਆ ਲਿਆ ਘਰ ਨਾ, ਮੈਂ ਲੈ ਕੇ ਪਾਤਾ ਵੀ ਆਹੀ ਲਿਆ new flat, rented new flat ਨਾ। ਮੈਂ ਲੈ ਕੇ ਵਲੌਗ ਪਾਤਾ, ਇਹ ਕਹਿੰਦੀ ਨਹੀਂ ਪਾਉਣਾ, ਐ ਨਹੀਂ ਕਰਨਾ, ਉਹ ਨਹੀਂ ਕਰਨਾ, ਉਹ ਹੀ ਲੜ ਕੇ ਪਾਇਆ, ਉਹ ਵਾਇਰਲ ਹੋਇਆ ਵਧੀਆ, 30-40 ਹਜ਼ਾਰ ਤੇ ਗਿਆ ਵਾ। ਤੇ ਚਲੋ ਵਧੀਆ ਵਾਇਰਲ ਹੋਇਆ।
ਬਹੁਤ ਪ੍ਰਾਊਡ ਹੋਇਆ ਹੈ ਨਾ?
ਹਾਂਜੀ।
ਤੇ ਤੁਸੀਂ ਦੱਸੋ ਕਿ ਆਪਸ ਦੇ ਵਿੱਚ ਜਦੋਂ ਲੜਦੇ ਹੋ, ਲੋਕ ਕੀ ਨੋਕ ਝੋਕ ਨੂੰ ਜ਼ਿਆਦਾ ਪਸੰਦ ਕਰਦੇ, ਕੀ ਲੋਕਾਂ ਵੱਲੋਂ ਤੁਹਾਨੂੰ ਕਿਸ ਚੀਜ਼ ਦਾ ਮਤਲਬ ਕਿ ਟੈਗ ਦਿੱਤਾ ਗਿਆ? ਹਿਟਲਰ ਤਾਂ ਨਹੀਂ ਕਹਿਣ ਲੱਗੇ ਤੁਹਾਨੂੰ ਕਿਤੇ?
ਮੈਨੂੰ ਤਾਂ ਜਦੋਂ ਵੀ ਮੈਂ ਕਰਾਂ, ਜਗਪ੍ਰੀਤ ਨੂੰ ਅਕਲ ਨਹੀਂ ਹੈਗੀ ਬੋਲਣ ਦੀ, ਜਗ ਮੈਂ ਤੁਹਾਨੂੰ ਕੀ ਕਹਿੰਦੀ ਆ ਹਨਾ। ਮੈਂ ਆਪਣੇ ਘਰ ਦੇ, ਮੈਂ ਆਪਣੇ ਹਸਬੈਂਡ ਨਾਲ ਲੜਦੀ ਆ, ਕਿਉਂਕਿ ਪਹਿਲੇ ਜ਼ਮਾਨੇ ਗਏ ਵੀ ਹਸਬੈਂਡ ਤੋਂ ਡਰ ਕੇ ਰਹਿਣਾ, ਹਸਬੈਂਡ ਦੇ ਪਿੱਛੇ ਤੁਰਨਾ ਹੈ, ਉਹ ਜ਼ਮਾਨਾ ਨਹੀਂ ਰਿਹਾ।
ਬਿਲਕੁਲ, ਡਰਾ ਕੇ ਰੱਖਿਆ ਹੋਇਆ, ਡਰਾ ਕੇ ਰੱਖਿਆ ਹੋਇਆ।
ਡਰਾ ਕੇ ਤਾਂ ਰੱਖਿਆ ਨਹੀਂ ਮੈਂ, ਨਹੀਂ ਮੈਂ ਇਹਨੂੰ ਕਿਹਾ ਵੀ ਚਲੋ ਜੋ ਤੇਰਾ ਡ੍ਰੀਮ ਆ ਤੂੰ ਆਪਣੇ ਪੂਰੇ ਕਰ। ਅੱਗੇ ਨਹੀਂ ਸੀ ਹੱਥ ਪੈਂਦਾ, ਹੁਣ ਚੱਲ ਹੱਥ ਹੈਗਾ, ਹੁਣ ਜਿੱਧਰ ਮਰਜ਼ੀ ਕਰ ਹਨਾ, ਵੀ ਚਾਹੇ ਕੋਈ ਵੀ ਕੰਮ ਆ ਤੂੰ ਆਪਣੇ ਕਰ ਸੁਪਨੇ ਪੂਰੇ, ਕੋਈ ਨਹੀਂ ਮੈਂ ਬੈਠਾ ਪਿੱਛੇ, ਸਾਰਾ ਆਪ ਹੀ ਸਾਂਭੂ।
ਬਿਲਕੁਲ। ਤੇ ਕੀ ਲੱਗਦਾ ਹੈ ਕਿ ਅੱਜ ਜਗਪ੍ਰੀਤ ਦੀ ਮੈਂ ਗੱਲ ਕਰਾਂ, ਕਿੰਨੇ ਕੁ ਹੋਰ ਕਿੰਨੇ ਕੁ ਡ੍ਰੀਮਸ ਜਿਹੜੇ ਨੇ ਤੁਹਾਡੇ ਰਹਿ ਗਏ ਜੋ ਕਿ ਲੱਗਦਾ ਬਹੁਤ ਕੰਪਲੀਟ?
ਬਸ ਮੇਰਾ ਇੱਕੋ ਹੀ ਡ੍ਰੀਮ ਆ, ਮੇਰਾ ਘਰ ਹੋਵੇ, ਮੇਰੇ ਕੋਲ ਇੱਕ ਗੱਡੀ ਹੋਵੇ, ਮਤਲਬ ਕਿ ਗੱਡੀ ਵੀ ਨਾ, ਸਾਨੂੰ ਬਸ ਇੱਕ ਘਰ ਦੇ ਦੇਵੇ ਰੱਬ ਆਪਣਾ।
ਤੇ ਬਸ ਮੇਰੀ ਆਹੀ ਡ੍ਰੀਮ ਆ ਵੀ ਮੈਂ ਬਾਹਰਲੇ ਮੁਲਕ ਜਾਣਾ ਹੀ ਜਾਣਾ ਆ।
ਅੱਛਾ, ਕੈਨੇਡਾ ਜਾਣਾ ਹੀ ਜਾਣਾ ਹੈ ਆਪਣੇ ਬੇਬੀ ਤੇ ਆਪਣੇ ਹਸਬੈਂਡ ਨਾਲ?
ਨਹੀਂ, ਇਕੱਲੀ ਨੇ ਜਾਣਾ।
ਇਕੱਲੀ ਜਾਓਗੇ?
ਮੈਨੂੰ ਪੰਜਾਬ ਛੱਡ ਕੇ ਜਾਣਾ, ਮੈਨੂੰ ਹੋਰ ਕੋਈ ਦੇਸ਼ ਹੀ ਨਹੀਂ ਵਧੀਆ ਲੱਗਦਾ। ਪੰਜਾਬ ਵਰਗੀ ਮੌਜ ਨਹੀਂ ਲੱਭਦੀ ਕਿਤੇ।
ਕਿਆ ਬਾਤ ਹੈ, ਕਿਆ ਬਾਤ
ਕਰਕੇ ਦਿਖਾਣਾ ਵੀ ਹਾਂ ਵੀ ਅਸੀਂ ਵੀ ਕੁਝ ਕਰ ਸਕਦੇ ਹਾਂ।
ਅੱਛਾ, ਜਦੋਂ ਆਪਣੇ ਘਰ ਛੱਡ ਕੇ ਆਏ ਸੀਗੇ ਹਨਾ, ਕਿੰਨੇ ਕੁ ਟੌਂਟਿੰਗ ਵੱਜਦੀ ਸੀ ਤੇ ਅੱਜ ਜਦੋਂ ਦੇਖਦੇ ਨੇ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਨੇ, ਕਿੰਨੇ ਕੁ ਕਹਿੰਦੇ ਨੇ ਕਿ ਜਿਹਨੂੰ ਅਸੀਂ ਇੰਨਾ ਮਾੜਾ ਕਿਹਾ ਤੇ ਅੱਜ ਮਹਿਫਿਲ ਦੇ ਵਿੱਚ ਬਹਿ ਕੇ ਗੱਲ ਕਰਨ ਵਾਲੀ ਕੁੜੀ ਸਾਡੀ ਉਹ ਆ ਜਗਪ੍ਰੀਤ?
ਸਹੀ ਗੱਲ, ਇੱਦਾਂ ਹੀ ਕਹਿੰਦੇ ਆ ਕਈ ਮੇਰੇ ਜਿਹੜੇ ਆਪਣੇ ਰਿਸ਼ਤੇਦਾਰ ਆ, ਕਹਿੰਦੇ ਇਹ ਕੀ ਗੰਦ ਪਾਉਂਦੇ ਆ। ਮੈਂ ਕਿਹਾ ਸਾਨੂੰ ਪਤਾ ਆ ਅਸੀਂ ਜੋ ਕਰਦੇ ਆ। ਬਾਕੀ ਮੇਰੇ ਸਭ ਅੱਧੇ ਅੱਧੇ ਰਿਸ਼ਤੇਦਾਰ ਮੈਨੂੰ ਬੁਲਾਉਣ ਲੱਗ ਗਏ। ਜਿੱਦਾਂ ਨਾ ਜਦੋਂ ਨਾ ਮੇਰੀ ਮੈਰਿਜ ਹੋਈ ਸੀ, ਉਹ ਕਹਿੰਦੇ ਸੀ ਵੀ ਜਾਂ ਤੂੰ ਮੁੰਡਾ ਰੱਖ ਲੈ ਵਾਲਾ ਜਾਂ ਸਾਨੂੰ ਬੁਲਾ ਲੈ। ਫਿਰ ਮੈਂ ਮੈਨੂੰ ਰੱਖ ਲਿਆ, ਮੇਰੇ ਰਿਸ਼ਤੇਦਾਰ ਸਭ ਛੱਡਤੇ ਇਹਦੇ ਪਿੱਛੇ।
ਕਿਆ ਬਾਤ ਹੈ, ਮਤਲਬ ਸੁੱਚਾ ਪਿਆਰ ਹੈ।
ਪਿਆਰ ਦੀ ਗੱਲ ਨਾਲ ਇਹਨੂੰ ਲੋਕੀ ਇਹਨੂੰ ਭੜਕਾਉਂਦੇ ਸੀ, ਕਹਿੰਦੇ ਮੁੰਡਾ ਨਸ਼ੇ ਕਰਦਾ, ਐਂ ਕਰਦਾ, ਤੇਰੀ ਜ਼ਿੰਦਗੀ ਰੁਲ ਜਾਣੀ, ਉਹ ਹੋ ਜਾਣਾ। ਹੁਣ ਜਦੋਂ ਦੇਖਦੇ ਆ ਨਿੱਤ ਨਵੀਂ ਕੋਈ ਚੀਜ਼ ਤੇ ਫਿਰ ਹੁਣ ਮੱਚਦੇ ਆ। ਫਿਰ ਹੁਣ ਫੇਕ ਆਈਡੀਆਂ ਦੇ ਕਮੈਂਟ ਕਰਨਾ ਤਾਂ ਬਣਦਾ ਉਹਨਾਂ ਦਾ।
ਭਾਜੀ, ਕਿੰਨਾ ਕੁ ਕੁਝ ਅਚੀਵ ਕਰ ਲਿਆ ਆਪਣੀ ਲਾਈਫ ਦੇ ਵਿੱਚ ਆਪਣੇ ਹੀ ਪੈਸਿਆਂ ਤੋਂ ਤੇ ਆਪਣੇ ਆਪ ਦੀ ਆਪਣੀ ਇੱਕ ਪਹਿਚਾਣ ਤੋਂ?
ਬਹੁਤ ਕੁਝ। ਅਸੀਂ ਇੰਨੀ ਕੁ ਐਸ਼ ਕਰਦੇ ਆ ਨਾ, ਉਡਾਉਂਦੇ ਆ ਵੈਸੇ, ਸਾਨੂੰ ਪਤਾ ਆ।
ਪਹਿਲਾਂ ਨਹੀਂ ਕਰਦੇ ਸੀ।
ਆਹ 2-3 ਮਹੀਨੇ ਪਹਿਲਾਂ ਮਾਰਿਆ ਰੱਬ ਨੇ ਝਟਕਾ ਜਿਹਾ ਇਹਨੂੰ ਥੋੜ੍ਹਾ ਜਿਹਾ। ਇਹਨੂੰ ਮੈਂ ਕਿਹਾ ਵੀ ਹੁਣ ਵੇਖ ਮਿੱਤਰਾ ਰੰਗ ਨਾ ਰੱਬ ਦੇ, ਵੀ ਚਲੋ ਨਿਆ ਬੇਬੀ ਹੋਇਆ, ਉੱਧਰ ਵੀ ਪੈਸੇ ਲਾਏ, ਇਹਦਾ ਆਪਰੇਟ ਹੋਇਆ ਸੀ ਅਤੇ ਉਹ ਤੋਂ ਬਾਅਦ 2-3 ਮਹੀਨੇ ਬਾਅਦ ਸਾਡਾ 2 ਲੱਖ ਰੁਪਈਆ ਲੱਗਾ ਮੁੰਡੇ 'ਤੇ।
ਘੱਟ ਤੋਂ ਘੱਟ
ਕਿਉਂ, ਕੀ
ਚਲੋ ਉਹਨੂੰ ਨਾ ਇਨਫੈਕਸ਼ਨ ਹੋ ਗਈ ਸੀ, ਜ਼ਿਆਦਾ ਫੈਲ ਗਈ ਸੀ।
ਹੁਣ ਠੀਕ ਹੈ?
ਹਾਂ, ਹੁਣ ਤਾਂ ਠੀਕ ਹੈ।
ਜੀ।
ਅਤੇ ਅੰਮ੍ਰਿਤਸਰ ਦਾਖਲ ਸੀਗਾ ਗੁਰੂ ਰਾਮਦਾਸ ਉੱਥੇ ਯੂਨੀਵਰਸਿਟੀ 'ਚ, ਉੱਥੇ ਦਾਖਲ ਸੀ ਅਤੇ ਉੱਥੇ ਰੋਜ਼ ਦਾ ਸਾਨੂੰ 15,000 ਰੁਪਇਆ ਖਰਚਾ ਪੈਂਦਾ।
ਜੀ।
10 ਦਿਨ ਨਹੀਂ 15 ਦਿਨ ਅਸੀਂ ਰਹੇ ਉੱਥੇ ਅਤੇ 10-12 ਦਿਨ ਰਹੇ, ਸਾਡਾ 2 ਲੱਖ ਰੁਪਈਆ ਲੱਗ ਗਿਆ। ਮੈਂ ਜਿਹੜੇ ਚਲੋ ਜਿਨ੍ਹਾਂ ਨਾਲ ਖੜ੍ਹਿਆ ਸੀ ਜਾਂ ਮੇਰੇ ਯਾਰ ਦੋਸਤ ਸੀ ਨਾ ਕਈ ਦਿਲ ਦੇ ਕਰੀਬੀ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਫੋਨ ਲਾਇਆ ਵੀ ਮੈਨੂੰ ਇੰਨੇ ਪੈਸੇ ਚਾਹੀਦੇ, ਇੰਨੇ ਪੈਸੇ ਚਾਹੀਦੇ, ਵੀ ਮੈਨੂੰ ਇੱਕ ਮਹੀਨੇ ਲਈ ਦੇ ਦਿਓ, ਮੈਂ ਤੁਹਾਨੂੰ ਮੋੜ ਦੂੰ।
ਬਟ ਸਾਡੀ ਜਿਹੜੀ ਬਾਹਰਲੀ ਮਾਸੀ ਆ ਸਾਡਾ, ਉਹਨੇ ਬਹੁਤ ਹੱਥ ਫੜਿਆ, ਉਹਨਾਂ ਨੇ ਸਾਨੂੰ ਪੈਸੇ ਸੈਂਡ ਕੀਤੇ। ਇੱਕ ਮੇਰੀ ਹੋਰ ਮਾਸੀ ਆ, ਮਤਲਬ ਕਿ ਜਿੱਦਾਂ ਨਾ ਆਪਣੇ ਨਹੀਂ ਕੰਮ ਆਉਂਦੇ, ਬੇਗਾਨੇ ਕੰਮ ਆ ਜਾਂਦੇ। ਮੇਰੀ ਮਾਸੀ ਜਿਹੜੀ ਮੇਰੀ ਮਤਲਬ ਕਿ ਮੇਰੀ ਸੱਸ ਆ ਨਾ, ਉਹਦੀ ਮਾਮੇ ਦੀ ਕੁੜੀ ਆ, ਉਹਨਾਂ ਨੇ ਪੈਸੇ ਦਿੱਤੇ ਸਾਨੂੰ ਜਦੋਂ ਮੁੰਡਾ ਬਿਮਾਰ ਸੀ। ਫਿਰ ਮੇਰੀ ਬਾਹਰਲੀ ਮਾਸੀ ਉਹਨਾਂ ਨੇ ਪੈਸੇ ਪਾਏ ਸੀ, ਗੋਪੀ ਦੀਦੀ ਉਹਨਾਂ ਨੇ, ਅਤੇ ਬਹੁਤ ਮਤਲਬ ਕਿ ਬਹੁਤ ਹੈਲਪ ਕੀਤੀ ਸਾਡੀ। ਕਈ ਜਿੱਦਾਂ ਇੰਸਟਾਗ੍ਰਾਮ ਵਾਲੇ ਪੰਡਿਤ ਵਗੈਰਾ, ਉਹਨਾਂ ਨੇ ਵੀ ਬਹੁਤ ਹੈਲਪ ਕੀਤੀ ਸਾਡੀ। ਫਿਰ ਅਸੀਂ ਵਿਆਜ 'ਤੇ ਚੱਕ ਚੁੱਕ ਕੇ ਪੈਸੇ ਆਪਣੇ ਮੁੰਡੇ 'ਤੇ ਲਾਏ ਸੀ, ਅਸੀਂ ਲਾਹ ਤੇ ਸੀ ਅਗਲੇ ਮਹੀਨੇ।
ਹਾਂ, ਮਤਲਬ ਸਾਡੇ ਆਪ ਦਾ ਅਸੀਂ ਕੰਪੈਸਿਟੀ ਬਣਾ ਕੇ ਰੱਖਦੇ ਹਾਂ ਆਪਣੇ ਕੋਲ। ਹੁਣ ਲੱਖ ਰੁਪਈਆ ਅਸੀਂ ਰੱਖ ਕੇ ਚੱਲੀਦਾ ਵੀ ਨਹੀਂ ਇਹ ਲੱਖ ਸਾਈਡ 'ਤੇ ਰੱਖਣਾ, ਪਤਾ ਨਹੀਂ ਕਦੋਂ ਲੋੜ ਪੈ ਜਾਣੀ।
ਬਿਲਕੁਲ।
ਮਤਲਬ ਕਿ ਆਪਣੇ ਕੋਲ ਨਾ 10-15 ਹਜ਼ਾਰ ਰੁਪਇਆ ਹੋਵੇ, ਆਪਾਂ ਨੂੰ ਟੈਨਸ਼ਨ ਨਹੀਂ ਹੁੰਦੀ ਹੈਗੀ ਵੀ ਆਹ ਯਾਰ ਇਹ ਕਿੱਦਾਂ ਕਰਾਂਗੇ, ਆਹ ਕਿੱਦਾਂ ਕਰਾਂਗੇ, ਆਪਾਂ ਕਿਸ਼ਤ ਕੱਢ ਲੈਂਦੇ, ਇੱਦਾਂ ਹੁੰਦੀ ਆ। ਕੰਪੈਸਿਟੀ ਬਣਾਉਣੀ ਬਹੁਤ ਜ਼ਰੂਰੀ ਆ। ਜਦੋਂ ਮੇਰਾ ਮੁੰਡਾ ਬਿਮਾਰ ਸੀ ਉਦੋਂ ਮੇਰੇ ਕੋਲ 1 ਰੁਪਈਆ ਨਹੀਂ ਸੀ ਅਤੇ ਮੈਂ 12,000 ਰੁਪਇਆ ਸਾਂਭ ਕੇ ਰੱਖਿਆ ਸੀ ਆਪਣਾ।
ਸੜਕ 'ਤੇ ਆ ਗਈਆਂ ਸੀ
ਤੇ 12,000 ਰੁਪਇਆ ਕੱਢਿਆ ਹੌਲੀ ਹੌਲੀ ਅਸੀਂ CMC ਲੈ ਗਏ। CMC ਵਾਲਾ ਕਹਿੰਦਾ ਇਹਨੇ ਬਚਣਾ ਨਹੀਂ ਹੈਗਾ। ਕਹਿੰਦਾ ਇਹਦੀ ਇਨਫੈਕਸ਼ਨ ਘੰਟੇ 'ਚ ਬਹੁਤ ਜ਼ਿਆਦਾ ਫੈਲ ਜਾਣੀ ਆ। ਅਸੀਂ ਰੋਈਏ, ਪਤਾ ਉਹ ਕਹਿੰਦਾ ਸੀ ਸਾਰਾ ਮਾਸ ਲਾਵਾਂਗੇ ਸਰੀਰ ਦਾ, ਕਹਿੰਦਾ ਤਾਂ ਇਨਫੈਕਸ਼ਨ ਹਟਣੀ ਆ। ਅਸੀਂ ਕਿਹਾ ਅਸੀਂ ਨਹੀਂ ਐਡਮਿਟ ਕਰਾਉਣਾ। ਐਡਮਿਟ ਹੋ ਗਿਆ ਸੀ, ਅਸੀਂ ਫੈਂਸਲ ਫਾਈਲ ਕਰਾਤੀ। ਅਸੀਂ ਇੱਥੋਂ ਅੰਮ੍ਰਿਤਸਰ ਤੋਂ, ਇੱਥੋਂ CMC ਤੋਂ ਅਸੀਂ ਲੈ ਕੇ ਗਏ ਅੰਮ੍ਰਿਤਸਰ। ਦੇਖੋ ਸਾਡਾ ਮੁੰਡਾ ਧੰਨ ਜਿਗਰਾ ਉਹਦਾ ਜਿਹੜਾ ਉੱਥੇ ਚਲ ਗਿਆ ਵਿਚਾਰਾ, 10-15 ਦਿਨ ਰਿਹਾ ਇੱਥੇ ਸੂਈਆਂ, ਇੱਥੇ ਸੂਈ ਲੱਗੀ, ਇੱਥੇ ਸੂਈ ਲੱਗੀ, ਸਾਨੂੰ ਰੋਣਾ ਆਵੇ, ਇਕੱਲਾ ਹੀ ਸੀ ਵਿਚਾਰਾ ਅੰਦਰ ਰੋਵੇ।
2 ਘੰਟੇ ਦਿੱਤੇ ਸੀ ਨਾ ਡਾਕਟਰ ਨੇ। ਅੰਦਰ ਨਹੀਂ ਸੀ ਜਾਣ ਦਿੰਦੇ।
ਇੱਦਾਂ ਨਾ ਜਿੱਦਾਂ ਇੱਦਾਂ ਕਰਕੇ ਨਰਸਾਂ ਕਰਦੀਆਂ ਸੀ, ਬੜਾ ਦਰਦ ਹੁੰਦਾ ਸੀ ਸਾਨੂੰ ਵੀ ਹਾਏ ਯਾਰ ਸਾਡਾ ਮੁੰਡਾ ਹੈ ਨਾ 10-15 ਦਿਨ ਰਿਹਾ। ਮੈਂ ਉੱਥੋਂ ਵਾਪਸ ਆ ਜਾਂਦੀ ਸੀ, ਮੈਂ ਕਿਹਾ ਮੈਂ ਨਹੀਂ ਜਾਣਾ, ਕਿਉਂਕਿ ਮੈਨੂੰ ਦੇਖ ਦੇਖ ਕੇ ਹੁੰਦਾ ਸੀ ਵੀ ਯਾਰ ਕੀ ਕੀ ਚੱਕਰ ਪੈ ਗਿਆ, ਬਹੁਤ ਰੋਣਾ ਆਉਂਦਾ ਸੀ।
ਹਾਂ, ਤੇ ਹੁਣ ਮਤਲਬ ਸਭ ਸਹੀ ਹੈ?
ਹੁਣ ਡਾਕਟਰ ਕਹਿੰਦੇ ਜਿਹੜੀ ਉਹਨੂੰ ਇਨਫੈਕਸ਼ਨ ਹੋਈ ਸੀ, ਉਹਨੂੰ ਕਹਿੰਦੇ ਵੀ ਤੇਜ਼ ਦਵਾਈ ਨਹੀਂ ਦੇ ਸਕਦੇ ਹੈਗੇ। ਕਹਿੰਦੇ ਵੀ ਜਦੋਂ ਹੌਲੀ ਦਵਾਈ, ਹੌਲੀ ਹੌਲੀ ਆਰਾਮ ਕਰੂਗੀ। ਜਦੋਂ ਮਾੜਾ ਜਿਹਾ ਸਿਹਤ ਹੋਣ ਲੱਗਦੀ ਹੈ, ਫਿਰ ਬਿਮਾਰ ਹੋਣ ਲੱਗ ਜਾਂਦਾ ਆ, ਫਿਰ ਸਿਹਤ ਹੁੰਦੀ, ਫਿਰ ਬਿਮਾਰ, ਪਤਾ ਨਹੀਂ ਕੀ ਚੱਕਰ ਪਿਆ ਵਿਚਾਰੇ ਨੂੰ।
ਸੋ ਬਿਲਕੁਲ ਜਦੋਂ ਬੱਚਿਆਂ ਤੇ ਆਪ ਪੈਂਦੀ ਹੈ ਤੇ ਮਾਂ ਇਮੋਸ਼ਨਲ ਹੋਈ ਜਾਂਦੀ ਹੈ। ਸੋ ਸਾਡੀ ਜਗਪ੍ਰੀਤ ਜੋ ਕਿ ਬਹੁਤ ਇੰਟੈਲੀਜੈਂਟ ਹੈ, ਇੰਨੀ ਘੱਟ ਉਮਰ ਦੇ ਵਿੱਚ ਇੰਨਾ ਕੁ ਜ਼ਿਆਦਾ ਤਜਰਬਾ ਹੋ ਚੁੱਕਿਆ ਹੈ, ਲਾਈਫ ਦੇ ਵਿੱਚ ਇੰਨਾ ਕੁਝ ਸਿੱਖ ਲਿਆ, ਤੇ ਬਿਲਕੁਲ ਉਹ ਵੀ ਇੱਕ ਆਪਣੇ ਪੁੱਤ ਦੇ ਲਈ ਇਮੋਸ਼ਨਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅੱਛਾ, ਇਹ ਦੱਸੋ ਕਿ ਜਦੋਂ ਬੱਚੇ ਦੀ ਵਲੌਗਿੰਗ ਕਰਦੇ ਹੋ, ਕਿੰਨਾ ਕੁ ਪਿਆਰ ਜਿਹੜਾ ਹੈ ਮਿਲਦਾ ਹੈ YouTube ਵੱਲੋਂ?
ਮੈਂ ਮਤਲਬ ਕਿ ਸਾਨੂੰ ਕੋਈ ਕਰੇ ਨਾ ਕਰੇ, ਮਹਿਤਾਬ ਨੂੰ ਬਹੁਤ ਪਿਆਰ ਕਰਦੇ ਸਾਰੇ।
ਹਾਂ।
ਜਦੋਂ ਮਹਿਤਾਬ ਬਿਮਾਰ ਸੀ, ਘੱਟੋ ਤੋਂ ਘੱਟ 1000 2000 ਕਮੈਂਟ ਹੋਏ, ਵਾਹਿਗੁਰੂ ਜੀ ਮਹਿਤਾਬ ਨੂੰ ਠੀਕ ਕਰ ਦਿਓ, ਬਹੁਤ ਜਣਿਆਂ ਨੇ ਕਿਹਾ। ਪਰ ਸਾਨੂੰ ਹੁੰਦਾ, ਕਈ ਤਾਂ ਕਹਿੰਦੇ ਤੁਸੀਂ ਤਾਂ ਡਰਾਮਾ ਲਾਇਆ ਹੋਇਆ, ਫਲਾਨਾ ਧਮਕੜਾ ਆ। ਉਹਨਾਂ ਨੂੰ ਥੋੜ੍ਹੀ ਪਤਾ ਵੀ ਅਸੀਂ ਕੀ ਕੀ ਐਡਜਸਟ ਕਰ ਰਹੇ ਹਾਂ।
ਬਿਲਕੁਲ, ਮੈਂ ਵੀ ਨਾ ਸਨੈਪਚੈਟ ਤੇ ਦੇਖਦੀ ਹੁੰਦੀ ਹਾਂ ਵੀ ਮਹਿਤਾਬ ਕਿੱਦਾਂ ਦਾ ਆ, ਜਗਪ੍ਰੀਤ ਕਿੱਦਾਂ ਦੇ ਨੇ, ਤਾਨੀਆ ਘਰ ਤੁਸੀਂ ਜਾਓਗੇ, ਕਦੋਂ ਜਾਓਗੇ, ਵਲੌਗਿੰਗ ਨੈਕਸਟ ਵਲੌਗ ਕਦੋਂ ਪਾਉਂਗੇ। ਮੈਂ ਦੇਖਦੀ ਹੁੰਦੀ ਹਾਂ ਕਿ ਇੰਨਾ ਕੁ ਜ਼ਿਆਦਾ ਭਾਜੀ ਰਿਪਲਾਈ ਕਰਦੇ ਹੁੰਦੇ ਨੇ ਕਿ ਕਈ ਵਾਰ ਤਾਂ ਕਹਿੰਦੇ ਹੁੰਦੇ ਹਾਂ ਅਸੀਂ ਜਾਵਾਂਗੇ, ਕਈ ਵਾਰੀ ਮਹਿਤਾਬ ਨਾਲ ਹੀ ਗੱਲ ਕਰਦੇ ਕਰਦੇ ਸਾਰੇ ਦਾ ਸਾਰਾ ਦੱਸਦੇ ਹੁੰਦੇ ਹੋ।
ਹਾਂਜੀ ਹਾਂਜੀ, ਮੈਂ ਸਾਰਿਆਂ ਨੂੰ ਵਿੱਚ ਵਿੱਚ ਇਹ ਕੋਈ ਆ ਜਾਵੇ ਸਨੈਪਚੈਟ 'ਤੇ ਜਾਂ ਪੁੱਛ ਲਿਆ, ਮੈਂ ਸਾਰਿਆਂ ਨੂੰ ਜਵਾਬ ਦੇਈਦਾ।
ਕਿਆ ਬਾਤ ਹੈ।
ਕਿਉਂਕਿ ਉੱਤੇ ਥੋੜ੍ਹਾ ਈਜ਼ੀ ਹੈ, ਇੰਸਟਾ 'ਤੇ ਥੋੜ੍ਹਾ ਜਿਹਾ ਹੋ ਜਾਂਦਾ ਕੰਮ ਖਰਾਬ, ਉੱਤੇ ਛੇਤੀ ਨਹੀਂ ਰਿਕੁਐਸਟ ਚੱਕੀ ਜਾਂਦੀ, ਉੱਤੇ ਚੱਕ ਹੋ ਜਾਂਦੀ ਇਸ ਕਰਕੇ।
ਹਾਂ, ਕਿਆ ਬਾਤ ਹੈ। ਤੇ ਭਾਜੀ ਜਦੋਂ ਆਪਾਂ ਕਹਿੰਦੇ ਆ ਨਾ ਕਿ ਬੰਦੇ ਦੀ ਜਦੋਂ ਚੜ੍ਹਾਈ ਹੋ ਜਾਵੇ ਤੇ ਦੁਸ਼ਮਣ ਵੀ ਬਹੁਤ ਬਣ ਜਾਂਦੇ ਨੇ, ਹੈ ਨਾ?
ਸਹੀ ਗੱਲ ਬਹੁਤ।
ਤੇ ਤੁਹਾਡਾ ਕੋਈ ਇੱਦਾਂ ਦਾ ਹੋਵੇ ਕਿ ਸਭ ਤੋਂ ਜ਼ਿਆਦਾ ਉਹਦੇ ਨਾਲ ਇੱਕ ਕਹਿੰਦੇ ਨਾ ਆਪਾਂ ਸਭ ਤੋਂ ਜ਼ਿਆਦਾ ਕਲੋਜ਼ ਰਿਹਾ ਹੋਵੇ, ਲੇਕਿਨ ਅੱਜ ਜਦੋਂ ਰੱਬ ਨੇ ਇਸ ਜੋਗੀ ਬਣਾਇਆ, ਇੰਨੀ ਚੜ੍ਹਾਈ ਕੀਤੀ, ਤੇ ਅੱਜ ਹੀ ਉਹ ਕਹਿੰਦੇ ਸਾਹਮਣੇ ਨਹੀਂ ਆਉਂਦਾ, ਲੇਕਿਨ ਹਰਕਤਾਂ ਸਾਰੀਆਂ ਪਤਾ ਲੱਗਦੀਆਂ ਵੀ ਹਾਂ ਵੀ ਇਹੀ ਮੇਰਾ ਸਭ ਤੋਂ ਵੱਡਾ ਦੁਸ਼ਮਣ ਹੈ।
ਨਹੀਂ, ਹੁੰਦੇ ਆ ਕਈ ਆਪਣੇ ਦਿਲ ਦੇ ਕਰੀਬੀ ਵੀ ਹੁੰਦੇ ਆ, ਪਰ ਚਲੋ ਕਈ ਫਾਇਦਾ ਲੈ ਕੇ ਵੀ ਛੱਡ ਜਾਂਦੇ ਆ, ਇਹ ਵੀ ਗੱਲ ਹੈਗੀ ਆ ਨਾ।
ਹੂੰ। ਹੂੰ। ਹੂੰ।
ਆਟੋਮੈਟਿਕਲੀ ਜੇ ਤੁਸੀਂ ਕਿਸੇ ਦਾ ਫਾਇਦਾ ਕਰੋਗੇ, ਉਹਨੇ ਕੱਲ੍ਹ ਨੂੰ ਜਾ ਕੇ ਕਿਸੇ ਚਾਰ ਬੰਦੇ ਦੇ ਵਿੱਚ ਬਹਿ ਕੇ ਗੱਲ ਕਰਨੀ ਜਾਂ ਕੁਛ ਕਰਨਾ, ਉਹਨੇ ਆਪਣੇ ਆਪ ਦਾ ਤਾਂ ਦੂਰ ਹੁੰਦਾ ਜਾਣਾ।
ਹੂੰ।
ਜਦੋਂ ਉਹਦਾ ਮਤਲਬ ਪੂਰਾ ਹੋ ਗਿਆ, ਉਹਨੇ ਹੌਲੀ ਹੌਲੀ ਗਾਇਬ ਹੋਈ ਜਾਣਾ, ਦਿਖਣਾ ਹੀ ਨਹੀਂ ਮੁੜ ਕੇ।
ਹੂੰ, ਬਿਲਕੁਲ।
ਸਾਹਮਣੇ ਤਾਂ ਹੋਊਗਾ ਪਰ ਉਹ ਚੀਜ਼ ਨਹੀਂ ਹੋਊਗੀ ਵਿੱਚ।
ਬਿਲਕੁਲ ਬਿਲਕੁਲ। ਤੇ ਕੁਝ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ ਲੋਕਾਂ ਨੂੰ, ਮਤਲਬ ਕਿ ਜਿਵੇਂ ਕਿ ਤੁਹਾਨੂੰ ਬਹੁਤ ਜ਼ਿਆਦਾ ਰੋਸਟ ਕਰਦੇ ਨੇ, ਤੁਹਾਡੇ ਮਤਲਬ ਇਮੋਸ਼ਨਲ ਫੀਲਿੰਗ ਨੂੰ ਵੀ ਹਰਟ ਕਰ ਦਿੰਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਪਰ ਰੋਸਟਰ ਤੇ ਰੋਸਟਰ ਮੈਂ ਨਹੀਂ ਕਹਿੰਦੀ ਨਾ, ਤੁਸੀਂ ਗਾਲਾਂ ਗਾਲਾਂ ਨਾ ਕੱਢੋ ਬਸ। ਕੀ ਤੁਸੀਂ ਜੇ ਤੁਹਾਡੀਆਂ ਮਾਵਾਂ ਭੈਣਾਂ ਹੈ ਨਹੀਂ ਗੀਆਂ? ਅਸੀਂ ਵੀ ਕਿਸੇ ਦੀਆਂ ਧੀਆਂ ਆ, ਸਾਡੇ ਵੀ ਮਤਲਬ ਕਿ ਸਾਡੀ ਵੀ ਫੈਮਿਲੀ ਆ। ਜੇ ਫੈਮਿਲੀ ਵਲੋਗ ਬਣਾਓ, ਕਹਿੰਦੇ ਤੁਸੀਂ ਆ ਆਪਣੀ, ਤੁਸੀਂ ਤਾਂ ਸਾਰਾ ਕੁਝ ਦਿਖਾਉਂਦੇ ਆ ਘਰ ਦਾ, ਇਹ ਕਰਦੇ ਆ, ਫਲਾਨਾ ਕਰਦੇ ਆ। ਬਹੁਤ ਜ਼ਿਆਦਾ ਰੋਸਟਰ ਆ, ਬਹੁਤ।
ਮੈਂ ਤਾਨੀਆਂ ਦੇ ਵਿਆਹ 'ਤੇ ਨਾ ਸਾਡੇ ਕੋਲ ਕਾਰ ਸੀਗੀ ਮਰੂਤੀ, ਅਸੀਂ ਲਈ ਸੀ ਅਤੇ ਮੈਂ ਵੇਚਤੀ, ਮੈਂ ਵੀਡੀਓ ਪਾਤੀ। ਮੈਨੂੰ ਉਹ ਕਈ ਬੰਦਿਆਂ ਨੇ ਕਮੈਂਟ ਕੀਤੇ, ਆਪਣਿਆਂ ਨੇ ਫੇਕ ਆਈਡੀਆਂ ਬਣਾ ਕੇ ਵੇਚਤੀ ਆ, ਹੁਣ ਕਿਹੜਾ ਲੈ ਹੋਣੀ ਹੈ, ਹੋਣਾ ਫਲਾਨਾ ਹੋਣਾ। ਮੈਂ ਕਿਹਾ ਕੋਈ ਨਹੀਂ, 5-6 ਮਹੀਨੇ ਖੜ੍ਹ ਜਾਓ, ਇਹ ਵੀ ਸਭ ਕੱਢ ਦਾਂਗੇ ਹੌਲੀ ਹੌਲੀ।
ਬਿਲਕੁਲ, ਕਹਿੰਦੇ ਜਦੋਂ ਚੜਾਈ ਹੁੰਦੀ ਹੈ ਨਾ ਤਾਂ ਲੋਕੀ ਜਲਦੇ ਬਹੁਤ ਨੇ, ਤਾਂ ਕਿਤੇ ਨਾ ਕਿਤੇ ਇੱਕ ਪਰਫੈਕਟ ਐਗਜ਼ਾਮਪਲ ਹੈ।
ਦੋ ਗੱਡੀਆਂ ਵੇਚਤੀਆਂ ਐ।
ਲੈ ਲੈ ਕੇ ਮਤਲਬ। ਪਰ ਭਾਜੀ, ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਨਜ਼ਰ ਵੀ ਕੋਈ ਚੀਜ਼ ਹੁੰਦੀ ਹੈ। ਆਪਾਂ ਸਾਡੇ ਬਜ਼ੁਰਗ ਨਾ ਉਹ ਕਹਿੰਦੇ ਹੁੰਦੇ ਕਿ ਨਜ਼ਰ ਲੱਗ ਜਾਣੀ ਹੈ, ਲੋਕਾਂ ਕੋਲੋਂ ਲੁਕਾ ਕੇ ਰੱਖੋ। ਇਹ ਚੀਜ਼ ਨੂੰ ਮੰਨਦੇ ਹੋ ਤੁਸੀਂ?
ਹਾਂ, ਸਹੀ ਆ, ਆਪਣੀ ਮਿਹਨਤ ਕਰਦੇ ਆ ਤੇ ਆਪਣਾ ਲੁਕਾ ਕੇ ਰੱਖੋ, ਕਿਸੇ ਨੂੰ ਦਿਲ ਦਾ ਭੇਤ ਨਾ ਦਿਓ, ਸਭ ਕੁਝ ਪੂਰਾ ਹੁੰਦਾ।
ਬਿਲਕੁਲ। ਸੋ ਆ ਸੀਗੀ ਇੱਕ ਗੱਲ ਜੋ ਕਿ ਆਪਾਂ ਗੱਲ ਕਰ ਲਈਏ ਕਿ ਇਹਨਾਂ ਦੀ, ਯਾਨੀ ਕਿ ਇੰਸਟਾਗ੍ਰਾਮ ਦੇ ਵਿੱਚ ਫੇਮਸ ਹੋਏ ਇੱਕ ਛੋਟੀ ਜੀ ਰੀਲ ਤੋਂ ਇੱਕ ਵੱਡੇ ਇੱਕ ਕਲਾਕਾਰ ਜਿਹੜੇ ਨੇ ਬਣ ਚੁੱਕੇ ਨੇ। ਅਕਸਰ ਹੀ ਆਪਾਂ ਦੇਖਦੇ ਕਿ ਜਦੋਂ ਵੀ ਇਨਫਲੂਐਂਸਰ ਦੀ ਗੱਲ ਹੋਵੇ ਜਾਂ ਫਿਰ ਗੱਲ ਹੋਵੇ ਕਿਸੇ ਵੀ ਸੈਲੀਬ੍ਰਿਟੀ ਦੀ, ਤਾਂ ਹਰ ਕਿਸੇ ਨੇ ਬਹੁਤ ਜ਼ਿਆਦਾ ਔਖਾ ਟਾਈਮ ਯਾਨੀ ਕਿ ਦੇਖਿਆ ਹੁੰਦਾ ਹੈ। ਸੋ ਬਿਲਕੁਲ ਇਹਨਾਂ ਬਾਰੇ ਜੇ ਆਪਾਂ ਗੱਲ ਕਰ ਲਈਏ, ਇਹਨਾਂ ਨੇ ਵੀ ਹਰ ਇੱਕ ਔਖਾ ਟਾਈਮ ਜਿਹੜਾ ਦੇਖ ਰਹੇ ਨੇ ਤੇ ਦੇਖਦੇ ਹੋਏ ਆ ਰਹੇ ਨੇ, ਤੇ ਇਹਨਾਂ ਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੈ ਕਿ ਇੱਕ ਦਿਨ ਇਹ ਵੀ ਜਿਹੜਾ ਕੁਛ ਨਾ ਕੁਛ ਕਰਕੇ ਜ਼ਰੂਰ ਦਿਖਾਣਗੇ। ਸੋ ਜਿਵੇਂ ਕਿ ਜਗਪ੍ਰੀਤ ਜੀ ਦਾ ਸੁਪਨਾ ਹੈ ਕਿ ਮੈਂ ਬਾਹਰ ਜਾਵਾਂ, ਤੇ ਅਸੀਂ ਇਹੀ ਇਹਨਾਂ ਨੂੰ ਬਲੇਸਿੰਗ ਦਿੰਦੇ ਹਾਂ ਕਿ ਜ਼ਰੂਰ ਇਹ ਬਾਹਰ ਜਾਣ। ਤੇ ਭਾਜੀ ਦਾ ਸੁਪਨਾ ਹੈ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਅਚੀਵ ਕਰਾਂ ਕਿ ਪੰਜਾਬ ਦਾ ਨਾਮ ਰੋਸ਼ਨ ਕਰਾਂ। ਤਾਂ ਬਿਲਕੁਲ ਆਪਾਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਟਾਈਮ ਦੇ ਵਿੱਚ ਜਾਂ ਜਿੰਨੇ ਕੁ ਮਰਜ਼ੀ ਟਾਈਮ ਲੱਗੇ, ਇਹਨਾਂ ਦਾ ਜਿਹੜਾ ਸੁਪਨਾ ਜ਼ਰੂਰ ਪੂਰਾ ਹੁੰਦਾ ਹੋਇਆ ਨਜ਼ਰ ਆਵੇ।
ਇੱਕ ਲਾਸਟ ਮੈਸੇਜ ਆ ਮੇਰਾ ਆਪਣੇ ਜਿਹੜੇ ਮੁੰਡੇ ਮਿਹਨਤ ਕਰਦੇ ਜਾਂ ਕੁਝ ਕਰਦੇ ਆ ਨਾ, ਮੈਂ ਇਹੀ ਕਹਿੰਦਾ ਵੀ ਜਿੱਥੇ ਰੱਬ ਨੇ ਲਿਖਿਆ ਤੁਹਾਨੂੰ ਉੱਥੇ ਹੀ ਜਾਣਾ ਹੈ। ਹੌਲੀ ਹੌਲੀ ਮਿਹਨਤ ਕਰੀ ਆ, ਸੁਪਨੇ ਵੱਡੇ ਰੱਖੋ ਬਸ। ਕਿਉਂਕਿ ਜੇ ਛੋਟੀ ਸੋਚ ਰੱਖ ਕੇ ਚੱਲਾਂਗੇ ਤਾਂ ਫਿਰ ਰੱਬ ਨੇ ਉੱਥੇ ਹੀ ਰੱਖਣਾ। ਜੇ ਸੁਪਨੇ ਵੱਡੇ ਹੋਣਗੇ ਤਾਂ ਬੰਦਾ ਆਪ ਹੀ ਮਿਹਨਤ ਕਰਕੇ ਕਹੂਗਾ, ਨਹੀਂ ਯਾਰ, ਉਹ ਕਰੋੜ ਦੀ ਗੱਡੀ ਆ ਤੇ ਕਰੋੜ ਦੀ ਲੈਣੀ ਆ ਮਿਹਨਤ ਕਰਕੇ।
ਕਿਆ ਬਾਤ।
ਇਹ ਗੱਲ ਆ ਵੀ ਚਲੋ ਸੁਪਨੇ ਵੱਡੇ ਰੱਖਿਆ ਕਰੋ ਬਸ, ਹੋਰ ਕੋਈ ਗੱਲ ਨਹੀਂ।
ਮਤਲਬ ਮਿਹਨਤ ਕਰਨ ਦੇ ਵਿੱਚ ਪੂਰਾ ਵਿਸ਼ਵਾਸ ਜਿਹੜਾ ਹੈ ਰੱਖਣਾ ਚਾਹੀਦਾ।
ਮਿਹਨਤ ਦੇ ਵਿੱਚ ਵਿਸ਼ਵਾਸ ਰੱਖੋ, ਆਪਣਾ ਦਿਲ ਵੱਡਾ ਰੱਖੋ। ਤੇ ਜਿੱਦਾਂ ਮੂਸੇ ਵਾਲੇ ਨੇ ਕਿਹਾ ਸੀ, ਕਹਿੰਦਾ ਗੱਡੀਆਂ ਵੱਡੀਆਂ ਰੱਖਣ ਨੂੰ ਦਿਲ ਵੱਡਾ ਰੱਖਿਆ ਕਰੋ, ਉੱਪਰ ਵਾਲਾ ਭਾਂਡਾ ਦੇਖ ਕੇ ਦਾਣੇ ਪਾਉਂਦਾ।
ਕਿਆ ਬਾਤ ਹੈ।
ਸੁਪਨੇ ਵੱਡੇ ਰੱਖਿਆ ਕਰੋ ਬਸ, ਲਾਸਟ ਮੈਸੇਜ ਇਹੀ ਹੈ। ਕਿਉਂਕਿ ਕਈ ਬੰਦੇ ਹੈਗੇ ਆ, ਸੋਚਦੇ ਆ ਵੀ ਨਹੀਂ, ਆਪਣੇ ਤੇ ਆਪਣੇ ਵੱਸ ਦੀ ਗੱਲ ਕਿੱਥੇ ਆ। ਐ ਨਾ ਸੋਚਿਆ ਕਰੋ, ਇਹ ਸੋਚਿਆ ਕਰੋ ਵੀ ਆਪਣੇ ਵੱਸ ਦੀ ਗੱਲ ਕੀ ਆ, ਲੈ ਲੈ ਲਾਂਗੇ, ਕੱਲ ਲੈ ਲਾਂਗੇ, ਸਵੇਰੇ ਲੈ ਲਾਂਗੇ। ਮੈਂ ਤੇ ਆਪ ਇਹਨੂੰ ਐਂ ਕਹਿੰਦਾ ਰਹਿੰਦਾ, ਇਹ ਫੋਰਚੂਨਰ ਲਿਆਣੀ ਸਵੇਰੇ, ਇਹਨੂੰ ਮੈਂ ਬਹੁਤ ਕਲਪਾਉਂਦਾ ਇਹਨੂੰ ਮੈਂ।
ਮਤਲਬ ਕਿ ਮਿਹਨਤ ਤੇ ਵਿਸ਼ਵਾਸ ਰੱਖਿਆ ਜਾਵੇ ਨਾ, ਅਸੀਂ ਵੱਡੀ ਤੋਂ ਵੱਡੀ ਅਚੀਵਮੈਂਟ ਵੀ ਜਿਹੜੀ ਹੈ ਹਾਸਲ ਕਰ ਸਕਦੇ ਹਾਂ।
ਹਾਂਜੀ, ਮੈਂ ਕਹਿੰਦਾ ਬੰਦਾ ਦਿਲ ਦੇ ਵਿੱਚ ਸੋਚ ਲੇ ਵੀ ਹਾਂ ਵੀ ਮੈਂ ਅੱਜ ਲੱਖਾਂ ਦਾ ਹੀ ਕੁਛ ਨਹੀਂ ਹੈਗਾ, ਕੱਲ੍ਹ ਨੂੰ ਲੱਖਾਂ ਦੇ ਫਲੈਟ ਲੈਣੇ ਆ, ਤੇ ਬੰਦਾ ਅੱਜ ਨਹੀਂ ਤਾਂ ਕੱਲ੍ਹ 2 ਸਾਲ ਨੂੰ, 3 ਸਾਲ ਨੂੰ ਬੰਦਾ ਲੈ ਹੀ ਲਊ।
ਕਿਆ ਬਾਤ ਹੈ। ਸੋ ਆਲੋ ਜੀ, ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸੁਪਨੇ ਜਿਹੜੇ ਪੂਰੇ ਨਹੀਂ ਹੋ ਸਕਦੇ, ਤੇ ਇਹਨਾਂ ਦੀ ਵੀਡੀਓ ਦੇਖ ਕੇ ਮੈਨੂੰ ਲੱਗਦਾ ਤੁਹਾਡੇ ਅੰਦਰ ਹੌਸਲਾ ਤੇ ਹਿੰਮਤ ਜ਼ਰੂਰ ਆਊਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਹੌਸਲਾ ਹੈ, ਕਿੰਨੀ ਕੁ ਜ਼ਿਆਦਾ ਹਿੰਮਤ ਹੈ, ਮਿਹਨਤ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਹੋਇਆ ਹੈ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ punjabislifestyle।